ਐਡਵੋਕੇਟ ਰਾਜਦੇਵ ਸਿੰਘ ਖਾਲਸਾ ਗੱਲ ਕਰਦੇ ਹੋ ਜੀ?
ਹਾਂਜੀ ਹਾਂਜੀ ਹਾਂਜੀ।
ਖਾਲਸਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਖਾਲਸਾ ਜੀ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਅੰਮ੍ਰਿਤਪਾਲ ਸਿੰਘ ਦੇ ਇਲੈਕਸ਼ਨ ਦੇ ਵਿੱਚ ਬਹੁਤ ਵੱਡੀ ਲੀਡ ਦੇ ਨਾਲ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ, ਤੇ ਕਿਵੇਂ ਦੇਖਦੇ ਹੋ ਜੀ ਸਭ ਤੋਂ ਪਹਿਲਾਂ ਇਸ ਜਿੱਤ ਨੂੰ?
ਦੇਖੋ, ਇਹ ਜਿੱਤ ਜਿਹੜੀ ਹੈਗੀ ਹੈ, ਇਹ ਲੋਕਾਂ ਦਾ, ਜਨਤਾ ਦਾ ਇੱਕ ਫਤਵਾ ਹੈ ਭਗਵੰਤ ਮਾਨ ਸਰਕਾਰ ਦੇ ਖਿਲਾਫ ਕਿ ਉਹਨਾਂ ਨੇ ਜਦੋਂ ਭਾਈ ਸਾਹਿਬ ਅੰਮ੍ਰਿਤ ਸੰਚਾਰ ਕਰ ਰਹੇ ਸੀ ਤੇ ਪੰਜਾਬ ਨੂੰ ਨਸ਼ਾ ਰਹਿਤ ਕਰ ਰਹੇ ਸੀ, ਤਾਂ ਬੜੇ ਬੇਈਮਾਨੀ ਢੰਗ ਦੇ ਨਾਲ ਭਾਈ ਸਾਹਿਬ ਨੂੰ ਇਸ ਲਈ ਗ੍ਰਿਫਤਾਰ ਕੀਤਾ ਗਿਆ ਕਿ ਅੰਮ੍ਰਿਤ ਸੰਚਾਰ ਜਿਹੜਾ ਹੈਗਾ ਉਹ ਬੰਦ ਕੀਤਾ ਜਾਵੇ ਤੇ ਪੰਜਾਬ ਨੂੰ ਨਸ਼ਾ ਰਹਿਤ ਜਿਹੜਾ ਹੈ ਸੂਬਾ ਬਣਾਉਣ ਦੇ ਰਾਹ ਵਿੱਚ ਵੱਡੀ ਰੁਕਾਵਟ ਪਾਈ ਜਾਵੇ। ਤੇ ਇਸ ਦੇ ਵਿੱਚ ਇਹਨਾਂ ਦਾ ਸਾਥ ਕੇਂਦਰ ਦੀ ਜਿਹੜੀ ਭਾਜਪਾ ਸਰਕਾਰ ਹੈ ਉਸਨੇ ਪੂਰੀ ਤੌਰ ਤੇ ਦਿੱਤਾ
ਜੀ।
ਸਕਦਾ ਸੀਗਾ ਭਾਈ ਸਾਹਿਬ ਨੂੰ। ਉਹ ਜਿਹੜੀ ਸੈਂਟਰ ਦੀ ਸਰਕਾਰ ਸੀ ਉਹਨਾਂ ਦੀ ਉੱਥੇ ਅੱਗੇ ਅਸਾਮ ਦੇ ਵਿੱਚ ਸਰਕਾਰ ਸੀ ਬੀਜੇਪੀ ਦੀ, ਤੇ ਉਹਨਾਂ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਸਾਹਿਬ ਨੂੰ ਭੇਜਿਆ ਤੇ ਦੋਹਾਂ ਦੇ ਖਿਲਾਫ ਜਨਤਾ ਨੇ ਵੱਡਾ ਫਤਵਾ ਦਿੱਤਾ। ਦੇਖੋ, ਤੇਰਾਂ ਸੀਟਾਂ ਚੋਂ ਕਹਿੰਦੇ ਸੀ ਤੇਰਾਂ ਦੀਆਂ ਤੇਰਾਂ ਲਾਵਾਂਗੇ ਆਮ ਪਾਰਟੀ, ਤੇ ਤਿੰਨ ਸੀਟਾਂ ਮਿਲੀਆਂ ਜਿਹਦੇ ਬਾਨਵੇਂ ਐਮ ਐਲ ਏ ਨੇ, ਤੇ ਭਾਜਪਾ ਦਾ ਜਿਹੜਾ ਸੀਗਾ ਉਹ ਪੱਤਾ ਪੰਜਾਬ ਦੇ ਵਿੱਚੋਂ ਸਾਫ਼ ਹੋ ਗਿਆ। ਸੋ ਅਜਿਹੀ ਹਾਲਤ ਦੇ ਵਿੱਚ ਇੱਕ ਫਤਵਾ ਦੇਤਾ ਜਿਹੜਾ ਕਿ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ ਨਾਲ ਲਿਖਿਆ ਜਾਊਗਾ ਕਿ ਜਿਹੜੀ ਕਾਲੀ ਕਰਤੂਤ ਕਰੀ ਸੀ ਇਹ ਸਰਕਾਰ ਨੇ ਇੱਥੇ ਪੰਜਾਬ ਦੇ ਵਿੱਚ, ਉਹ ਕਾਲੀ ਕਰਤੂਤ ਦੇ ਖਿਲਾਫ ਫਤਵਾ ਦੇ ਕੇ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਤਾ। ਤੋਂ ਇੱਕ ਬਹੁਤ ਵੱਡੀ ਇਤਿਹਾਸਕ ਘਟਨਾ ਹੈ ਜਿਸ ਨੂੰ ਇਤਿਹਾਸ ਤੋਂ ਵੱਖਰਾ ਨਹੀਂ ਕੀਤਾ ਜਾ ਸਕਦਾ ਤੇ ਹਮੇਸ਼ਾ ਇਤਿਹਾਸ ਦਾ ਸੁਨਹਿਰੀ ਹਿੱਸਾ ਰਹੂਗੀ।
ਜੀ। ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਤੋਂ ਬਾਅਦ ਤੁਹਾਡੀ ਗੱਲਬਾਤ ਹੋਈ ਜੀ ਇਸ ਗੱਲ ਨੂੰ ਲੈ ਕੇ, ਜਾਂ ਜਿਹੜੀ ਅਗਲੀ ਭਵਿੱਖ ਦੀ ਰੂਪਰੇਖਾ ਕੋਈ ਹੋ ਸਕਦੀ ਹੈ ਇਸ ਦੇ ਬਾਬਤ ਕੋਈ ਚਰਚਾ ਹੋਈ ਜੀ ਤੁਹਾਡੀ?
ਮੈਂ ਅੱਜ ਹੀ ਮਿਲਿਆ ਜੀ, ਮੈਂ ਡਿਬਰੂਗੜ੍ਹ ਤੋਂ ਬੋਲ ਰਿਹਾ ਤੁਹਾਡੇ ਨਾਲ, ਤੇ ਅੱਜ ਹੀ ਮੇਰੀ ਮੁਲਾਕਾਤ ਸੀ ਪੰਜ ਤਰੀਕ ਨੂੰ, ਪਹਿਲਾਂ ਹੀ ਮਿੱਥੀ ਹੋਈ ਸੀ। ਇਸ ਤੋਂ ਪਹਿਲਾਂ ਮੈਂ ਅਠਾਰਾਂ ਤਰੀਕ ਨੂੰ ਮਿਲਿਆ ਸੀ, ਅਠਾਰਾਂ ਮਈ ਨੂੰ, ਤੇ ਅਠਾਰਾਂ ਮਈ ਨੂੰ ਸਾਡੀ ਤਰੀਕ ਜਿਹੜੀ ਆ ਉਹ ਪੰਜ ਤੈਅ ਹੋ ਗਈ ਸੀ ਕਿ ਪੰਜ ਤਰੀਕ ਨੂੰ ਮਿਲਣਾ। ਅੱਜ ਹੀ ਮੁਲਾਕਾਤ ਕੀਤੀ ਹੈ ਮੈਂ ਡਿਬਰੂਗੜ੍ਹ ਸੈਂਟਰਲ ਜੇਲ੍ਹ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨਾਲ।
ਇਹ ਕਿਸ ਤਰ੍ਹਾਂ ਦੇ ਮਤਲਬ ਉਹਨਾਂ ਦੇ ਵੱਲੋਂ ਜਿਹੜੇ ਸੁਝਾਅ ਨੇ, ਜਾਂ ਜਿਹੜੀ ਪੰਜਾਬ ਨੂੰ ਲੈ ਕੇ ਜਾਂ ਪੰਜਾਬ ਦੀ ਜਿਹੜੀ ਪੰਥਕ ਪੋਲਿਟਿਕਸ ਹੈ ਉਹਦੇ ਬਾਰੇ, ਫਿਰ ਉਹਦੇ ਬਾਰੇ ਵੀ ਕੋਈ ਚਰਚਾ ਹੋਈ, ਕਿਸ ਤਰ੍ਹਾਂ ਦੀ ਰਾਏ ਨਜ਼ਰ ਆਉਂਦੀ ਹੈ ਜੀ ਉਹਨਾਂ ਦੀ?
ਹਾਂਜੀ ਹਾਂ, ਪੂਰੀ ਚਰਚਾ ਹੋਈ। ਦੇਖੋ, ਭਾਈ ਸਾਹਿਬ ਇਹ ਗੱਲ ਕਹਿ ਰਹੇ ਸੀ ਕਿ ਖਾਲਸਾ ਪੰਥ ਦੀਆਂ ਦੋ ਜਿਹੜੀਆਂ ਨੇ ਸਿਰਮੌਰ ਸੰਸਥਾਵਾਂ ਨੇ, ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਬੜੀ ਕੁਰਬਾਨੀ ਦੇ ਪਿੱਛੋਂ ਹੋਂਦ ਵਿੱਚ ਆਈ ਸੀ, ਤੇ ਦੂਸਰੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਸਿੱਖਾਂ ਦੇ ਪ੍ਰਤੀਨਿਧ ਦੇ ਤੌਰ ਤੇ ਹੋਂਦ ਵਿੱਚ ਆਈ ਸੀ। ਅੱਜ ਦੋਹੇ ਸਿਰਮੌਰ ਜਥੇਬੰਦੀਆਂ ਤੇ ਜਿਹੜਾ ਹੈ ਸਿੱਖ ਵਿਰੋਧੀਆਂ ਦਾ ਜਿਹੜਾ ਕਬਜ਼ਾ ਕੀਤਾ ਹੋਇਆ, ਬੇਸ਼ੱਕ ਉਹ ਸਿੱਖੀ ਦੇ ਭੇਸ ਵਿੱਚ ਨੇ, ਪਰੰਤੂ ਅਸਲ ਦੇ ਵਿੱਚ ਉਹ ਸਿੱਖਾਂ ਦਾ ਘਾਣ ਕਰ ਰਹੇ ਨੇ, ਸਿੱਖਾਂ ਤੇ ਜ਼ੁਲਮ ਕਰ ਰਹੇ ਨੇ। ਤੇ ਉਹਨਾਂ ਨੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਸ ਨੂੰ ਐਸੀ ਸੰਸਥਾ ਬਣਾ ਰੱਖਿਆ ਹੈ ਕਿ ਉਹ ਸੰਸਥਾ ਨੂੰ ਸਿੱਖਾਂ ਦੇ ਖਿਲਾਫ ਜਿਹੜਾ ਹੈਗਾ ਉਹ ਇਸਤੇਮਾਲ ਕੀਤਾ ਜਾ ਰਿਹਾ ਹੈ। ਇਸੇ ਤਰ੍ਹਾਂ ਹੀ ਸ਼੍ਰੋਮਣੀ ਅਕਾਲੀ ਦਲ ਤੇ ਵੀ ਇਹਨਾਂ ਦਾ ਹੀ ਕਬਜ਼ਾ, ਜਿਨ੍ਹਾਂ ਦੇ ਵਿੱਚ ਨਾ ਉਹਨਾਂ 'ਚ ਸਿੱਖੀ ਜਜ਼ਬਾ ਹੈ, ਨਾ ਸਿੱਖੀ ਰਹਿਤ ਮਰਿਆਦਾ ਹੈ, ਸਗੋਂ ਉਹ ਸਿੱਖ ਵਿਰੋਧੀ ਤਾਕਤਾਂ ਨਾਲ ਮਿਲ ਕੇ ਦੋਹੇ ਸੰਸਥਾਵਾਂ ਤੇ ਕਬਜ਼ ਹੋ ਕੇ ਸਿੱਖੀ ਦਾ ਵੱਡੇ ਪੱਧਰ ਤੇ ਘਾਣ ਕਰ ਰਹੇ ਨੇ। ਇਹ ਦੋਹੇ ਸੰਸਥਾਵਾਂ ਨੂੰ ਆਜ਼ਾਦ ਕਰਾਉਣਾ, ਤੇ ਭਾਈ ਸਾਹਿਬ ਨੇ ਕਿਹਾ ਕਿ ਉਹਨਾਂ ਦਾ ਇਹ ਪਹਿਲਾ ਕਦਮ ਹੈ ਕਿ ਇਸ ਦੀ ਅਗਵਾਈ ਯੋਗ ਸਿੱਖਾਂ ਨੂੰ ਦਿੱਤੀ ਜਾਵੇ।
ਖਾਲਸਾ ਜੀ, ਜਿਵੇਂ ਤੁਸੀਂ ਇਸ ਗੱਲ ਦਾ ਕਿਤੇ ਨਾ ਕਿਤੇ ਕਹਿ ਸਕਦੇ ਕਿ ਰੈਕਟ ਕੀਤਾ ਕਿ ਜਿਹੜੀਆਂ ਪੰਥ ਵਿਰੋਧੀ ਤਾਕਤਾਂ ਨੇ ਉਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਹੈ, ਪਰ ਵਿਰੋਧੀ ਕਿਤੇ ਨਾ ਕਿਤੇ ਸਵਾਲ ਇਹ ਵੀ ਕਰ ਦਿੰਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ ਦਾ ਸਮਰਥਨ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਤੇ ਜਿੰਨੇ ਵੀ ਪੀੜਤ ਐਨ ਐਸ ਏ ਤੋਂ ਨੌਜਵਾਨ ਨੇ ਉਹਨਾਂ ਨੂੰ ਸਮਰਥਨ ਵੀ ਮਿਲਿਆ ਮੋਰਚੇ ਦੇ ਦੌਰਾਨ।
ਦੇਖੋ, ਇਹ ਗੱਲ ਜਿਹੜੀ ਹੈ ਕੋਈ ਆਪਦੀ ਗਰਜ ਨਾਲ ਕਿਸੇ ਨੇ ਕੀਤਾ ਹੋਵੇ, ਪਰੰਤੂ ਜਿਹੜਾ ਹੈ ਕਦੇ ਵੀ ਉਹਨਾਂ ਨੇ ਸਿੱਖ ਸਿਧਾਂਤਾਂ ਨੂੰ, ਸਿੱਖ ਮਰਿਆਦਾ ਨੂੰ, ਸਿੱਖ ਸੰਘਰਸ਼ ਨੂੰ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸ਼੍ਰੋਮਣੀ ਅਕਾਲੀ ਦਲ ਨੇ ਸਮਰਥਨ ਨਹੀਂ ਦਿੱਤਾ। ਜਿੰਨਾ ਚਿਰ ਤਾਂ ਉਹਨਾਂ ਦੇ ਨਾਲ ਚੱਲੀ ਜਾਓ ਤੇ ਸਮਰਥਨ ਉਹ ਸਮਰਥਨ ਹੈ ਉਹਨਾਂ ਦਾ, ਜਦੋਂ ਉਹਨਾਂ ਤੋਂ ਪਾਸੇ ਹੋ ਜਾਓ ਫਿਰ ਉਹ ਕਹਿਣ ਲੱਗ ਜਾਂਦੇ ਆ ਜੀ ਇਹ ਫਲਾਣਾ ਜੀ, ਇਹ ਜਿਹੜਾ ਹੈਗਾ ਉਹਨੂੰ ਇਸ ਤਰੀਕੇ ਨਾਲ ਪੇਸ਼ ਕਰਦੇ ਹੈ ਕਿ ਉਸ ਦਾ ਜਿਹੜਾ ਹੈ ਉਸ ਨੂੰ ਖਤਮ ਕੀਤਾ ਜਾ ਸਕੇ। ਤੋ ਕੋਈ ਯੋਗਦਾਨ ਨਹੀਂ ਹੈ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਨਾ ਹੀ ਜਿਹੜਾ ਹੈ ਇਹ ਸ਼੍ਰੋਮਣੀ ਅਕਾਲੀ ਦਲ ਦਾ। ਜਦੋਂ ਤੋਂ ਇਹ ਲੋਕ ਕਾਬਜ਼ ਹੋਏ ਨੇ ਇਹਨਾਂ ਦਾ ਸਿੱਖੀ ਦੇ ਲਈ ਕੋਈ ਯੋਗਦਾਨ ਨਹੀਂ, ਤੇ ਜਿਹੜਾ ਇਹ ਕਰਦੇ ਆ ਕੋਈ ਮਾੜਾ ਮੋਟਾ ਦਿਖਾਵੇ ਮਾਤਰ ਕਰਦੇ ਆ, ਉਹ ਦਿਖਾਵੇ ਲਈ ਕਰਦੇ ਆ ਤੇ ਆਪਦੀ ਖੁਦਗਰਜ਼ੀ ਲਈ ਕਰਦੇ ਆ।
ਐਡਵੋਕੇਟ ਸਾਹਿਬ, ਜਿੱਤ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੇ ਵੱਡੇ ਸਵਾਲ ਨੇ, ਕਹਿੰਦੇ ਅੰਮ੍ਰਿਤਪਾਲ ਸਿੰਘ ਦੀ ਜਿੱਤ ਤਾਂ ਹੋ ਗਈ, ਕੀ ਲੱਗਦਾ ਕਿ ਉਹਨਾਂ ਦੇ ਉੱਪਰ ਐਨ ਐਸ ਏ ਅਤੇ ਐਨ ਐਸ ਏ ਦੇ ਅਧੀਨ ਡਿਬਰੂਗੜ੍ਹ ਦੀ ਜੇਲ੍ਹ ਤੋਂ ਬੰਦ ਭਾਈ ਅੰਮ੍ਰਿਤਪਾਲ ਸਿੰਘ ਨੂੰ ਕੀ ਸੰਸਦ ਮੈਂਬਰ ਬਣਨ ਤੋਂ ਬਾਅਦ ਜੇਲ੍ਹ ਦੇ ਵਿੱਚੋਂ ਬਾਹਰ ਲਿਆਂਦਾ ਜਾ ਸਕਦਾ ਹੈ ਜੀ?
ਦੇਖੋ, ਇਸ ਦੇ ਵਿੱਚ ਕੋਈ ਸ਼ੱਕ ਸ਼ੁਬਾ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਹੜਾ ਜਨਤਾ ਨੇ ਇੱਕ ਬੜਾ ਫਤਵਾ ਦਿੱਤਾ, ਸੁਪਰੀਮ ਕੋਰਟ ਨੇ ਆਪਣੇ ਕਈ ਫੈਸਲਿਆਂ 'ਚ ਕਿਹਾ ਕਿ ਜਿਹੜਾ ਜਨਤਾ ਦਾ ਫਤਵਾ ਹੁੰਦਾ, ਜਿਹੜਾ ਜਨ ਆਦੇਸ਼ ਹੁੰਦਾ, ਇਹ ਸਾਡੇ ਫੈਸਲਿਆਂ ਤੋਂ ਵੀ ਵੱਡਾ ਹੈ।
ਜਦੋਂ ਫੈਸਲਾ ਦਿੱਤਾ ਗਿਆ, ਇਹ ਵੋਟਾਂ ਦੇ ਰਾਹੀਂ ਕਾਨੂੰਨੀ ਪ੍ਰਕਿਰਿਆ ਦੇ ਰਾਹੀਂ ਫੈਸਲਾ ਦਿੱਤਾ ਗਿਆ ਤੇ ਦੋਹੇ ਸਰਕਾਰਾਂ, ਆਪ ਸਰਕਾਰ ਤੇ ਭਾਜਪਾ ਸਰਕਾਰ ਜਿਹੜੀਆਂ ਨੇ ਪੰਜਾਬ ਦੇ ਵਿੱਚੋਂ ਹਾਰ ਚੁੱਕੀਆਂ ਨੇ, ਤਾਂ ਨੈਤਿਕ ਤੌਰ ਤੇ ਜਿੱਥੇ ਉਹਨਾਂ ਦੀ ਹਾਰ ਹੋ ਗਈ ਉੱਥੇ ਕੋਈ ਕਾਨੂੰਨੀ ਨੁਕਤਾ ਹੋਵੇ ਨਾ ਹੋਵੇ, ਜਿਹੜਾ ਨੈਤਿਕ ਤੌਰ ਤੇ ਹਾਰ ਜਾਂਦਾ ਉਹ ਹਰ ਹਾਲਤ ਦੇ ਵਿੱਚ ਹਰ ਹੀਲੇ ਜਿਹੜਾ ਹੈ ਉਹ ਆਪਣੀ ਗਲਤੀ ਨੂੰ ਸਵੀਕਾਰ ਕਰਦਾ ਤੇ ਭਾਈ ਸਾਹਿਬ ਨੂੰ ਹਰ ਹਾਲ ਹਰ ਹੀਲੇ ਰਿਹਾ ਕੀਤਾ ਜਾਊਗਾ। ਤੇ ਮੈਨੂੰ ਲੱਗਦਾ ਕਿ ਇਹ ਸਾਰਾ ਕੁਛ ਜਿਹੜਾ ਹੈ ਜੂਨ ਮਹੀਨੇ ਦੇ ਵਿੱਚ ਹੋ ਜਾਣਾ।
ਕੀ ਪੰਜਾਬ ਸਰਕਾਰ ਜਿਹੜਾ ਉਹਨਾਂ ਦੇ ਵੱਲੋਂ ਕੇਸ ਦਾਇਰ ਕੀਤੇ ਗਏ ਨੇ, ਇਹਦੇ ਵਿੱਚ ਕੋਈ ਨਾ ਕੋਈ ਪੈਰ ਪਿੱਛੇ ਵੱਲ ਨੂੰ ਖਿੱਚ ਸਕਦੀ ਹੈ ਜੀ? ਜਿਸ ਤਰੀਕੇ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਜਿੰਨੇ ਵੀ ਕੇਸ ਹੈ ਇਹ ਝੂਠੇ ਹੈ, ਕੇਵਲ ਜਿਹੜਾ ਤਿੰਨ ਸੌ ਸੱਤ ਦਾ ਪਰਚਾ ਬਣਦਾ, ਲੱਗਦਾ ਕਿ ਇਹਦੇ ਵਿੱਚ ਕੋਈ ਫੇਰ ਬਦਲ ਹੋ ਸਕਦਾ ਆ?
ਦੇਖੋ, ਸਰਕਾਰ ਦੇ ਕੋਲੇ ਜੀ ਤਿੰਨ ਸੌ ਇੱਕੀ ਦਫਾ ਹੈਗੀ ਹੈ ਕ੍ਰਿਮੀਨਲ ਪ੍ਰੋਸੀਜਰ ਕੋਡ ਦੀ, ਜਾਬਤਾ ਫੌਜਦਾਰੀ ਦੀ, ਉਹਦੇ ਥੱਲੇ ਸਰਕਾਰ ਕੋਈ ਵੀ ਕੇਸ ਜਿਹੜਾ ਹੈ ਉਹ ਵਾਪਸ ਲੈ ਸਕਦੀ ਹੈ। ਤੇ ਕੇਸ ਤਾਂ ਮੁਕੰਮਲ ਤੌਰ ਤੇ ਝੂਠੇ ਹੈ। ਦੇਖੋ, ਬਾਘੇ ਪੁਰਾਣੇ ਵਾਲਾ ਕੇਸ ਬਣਾਇਆ ਕਿ ਭਾਈ ਸਾਹਿਬ ਨੇ ਹਥਿਆਰਬੰਦ ਬਗਾਵਤ ਦਾ ਐਲਾਨ ਕਰਤਾ ਸੀ ਸਰਕਾਰ ਦੇ ਖਿਲਾਫ, ਉਹ ਸੈਂਟਰ ਦੀ ਸਰਕਾਰ ਦੇ ਖਿਲਾਫ।
ਹੂੰ
ਕੋਈ ਅਜਿਹਾ ਐਲਾਨ ਨਹੀਂ ਹੋਇਆ, ਕੋਈ ਉਹਨਾਂ ਨੇ ਕਦੇ ਹਥਿਆਰ ਨਹੀਂ ਚੱਕੇ, ਕਦੇ ਹਥਿਆਰਾਂ ਦਾ ਜਿਹੜਾ ਹੈ ਇਸਤੇਮਾਲ ਨਹੀਂ ਕੀਤਾ। ਤੇ ਜਿਹੜਾ ਅਜਨਾਲੇ ਵਾਲਾ ਕੇਸ ਹੈ ਉਹ ਕੋਈ ਕੇਸ ਹੀ ਨਹੀਂ ਹੈ। ਰੋਜ਼ਾਨਾ ਹੀ ਘਿਰਾਓ ਕੀਤਾ ਜਾਂਦਾ, ਕਿਸਾਨ ਯੂਨੀਅਨਾਂ ਕਰਦੀਆਂ ਨੇ, ਹੋਰ ਅੰਦੋਲਨਕਾਰੀ ਕਰਦੇ ਨੇ, ਉਹ ਧਰਨਾ ਦੇ ਕੇ ਬਹਿ ਜਾਂਦੇ ਨੇ ਉੱਥੇ। ਤੇ ਉਸ ਦੇ ਵਿੱਚ ਜਿਹੜਾ ਹੈ ਕਿਹਾ ਜਿਹਾ ਕੀ ਹੋ ਗਿਆ ਅਜਨਾਲੇ ਕੇਸ 'ਚ ਤਿੰਨ ਸੌ ਸੱਤ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈ।
ਹੂੰ
ਉਹ ਤਾਂ ਇੱਕ ਜਿਹੜੀ ਆਵਾਜ਼ ਨੂੰ ਦਬਾਉਣ ਲਈ, ਆਵਾਜ਼ ਨੂੰ ਕੁਚਲਣ ਦੇ ਲਈ ਇੱਕ ਐਸਾ ਜਿਹੜਾ ਸੀ ਢੰਗ ਵਰਤਾਇਆ ਕਿ ਉਹਦੇ 'ਚ ਤਿੰਨ ਸੌ ਸੱਤ ਬਣਾਤਾ। ਇਹ ਜਿਹੜਾ ਇਸ ਦੇ ਵਿੱਚ ਜਿਹੜਾ ਵੱਡਾ ਹਿੱਸਾ ਸੀਗਾ ਉਹ ਆਮ ਪਾਰਟੀ ਦਾ ਤੇ ਆਪਣਾ ਇਹ ਭਾਜਪਾ ਦਾ ਸੀਗਾ। ਤੇ ਕੋਈ ਉੱਥੇ ਜਿਹੜੀ ਕਿਸੇ ਦੇ ਸੱਟ ਨਹੀਂ ਮਾਰੀ, ਕਿਸੇ ਤੇ ਹਮਲਾ ਨਹੀਂ ਕਰਿਆ, ਸਗੋਂ ਅਮਨ ਅਮਾਨ ਕਾਇਮ ਰੱਖਿਆ ਤੇ ਥਾਣੇ ਤੇ ਕੋਈ ਕਬਜ਼ਾ ਨਹੀਂ ਕਰਿਆ। ਥਾਣੇ ਦੇ ਵਿੱਚ ਜਾ ਕੇ ਆਪਦੀਆਂ ਮੰਗਾਂ ਦਾ ਉਹ ਦੇ ਕੇ ਉਹ ਥਾਣੇ ਚੋਂ ਬਾਹਰ ਆ ਗਏ। ਇਹ ਸਾਰੀ ਕਹਾਣੀ ਝੂਠੀ ਬਣਾਈ ਹੋਈ ਹੈ, ਤਿੰਨ ਸੌ ਸੱਤ ਇਹ ਬਣਦਾ ਹੀ ਨਹੀਂ ਹੈ।
ਜੀ। ਭਾਈ ਅੰਮ੍ਰਿਤਪਾਲ ਸਿੰਘ ਦੇ ਜਿੱਤਣ ਤੋਂ ਬਾਅਦ ਕੇਵਲ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਇਕੱਲੇ ਜੇਲ੍ਹ ਤੋਂ ਬਾਹਰ ਆਉਣਗੇ ਜਾਂ ਉਹਨਾਂ ਦੇ ਨਾਲ ਜਿਹੜੇ ਸਾਥੀ ਨੇ, ਜਿਹੜੇ ਐਨ ਐਸ ਏ ਦੇ ਅਧੀਨ ਨੇ, ਉਹ ਵੀ ਬਾਹਰ ਆ ਸਕਦੇ ਜੀ ਇਹਦੇ ਨਾਲ ਨਾਲ?
ਦੇਖੋ, ਜਦੋਂ ਲੀਡਰ ਬਾਹਰ ਆਉਂਦੇ ਆ ਤੇ ਦੂਜਿਆਂ ਦਾ ਤਾਂ ਅੰਦਰ ਰਹਿਣ ਦਾ ਕੋਈ ਮਤਲਬ ਨਹੀਂ ਹੁੰਦਾ, ਉਹ ਤਾਂ ਨਾਲ ਦੀ ਨਾਲ ਹੀ ਬਾਹਰ ਆਉਣਗੇ। ਇਹਦੇ ਬਾਰੇ ਤਾਂ ਕੋਈ ਸ਼ੱਕ ਸ਼ੁਬਾ ਹੋਣਾ ਹੀ ਨਹੀਂ ਚਾਹੀਦਾ।
ਹੂੰ ਐਡਵੋਕੇਟ ਰਾਜਦੇਵ ਸਿੰਘ ਖਾਲਸਾ ਗੱਲ ਕਰਦੇ ਹੋ ਜੀ?
ਹਾਂਜੀ ਹਾਂਜੀ ਹਾਂਜੀ
ਖਾਲਸਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਖਾਲਸਾ ਜੀ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਅੰਮ੍ਰਿਤਪਾਲ ਸਿੰਘ ਦੇ ਇਲੈਕਸ਼ਨ ਦੇ ਵਿੱਚ ਬਹੁਤ ਵੱਡੀ ਲੀਡ ਦੇ ਨਾਲ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ, ਤੇ ਕਿਵੇਂ ਦੇਖਦੇ ਹੋ ਜੀ ਸਭ ਤੋਂ ਪਹਿਲਾਂ ਇਸ ਜਿੱਤ ਨੂੰ?
ਦੇਖੋ, ਇਹ ਜਿੱਤ ਜਿਹੜੀ ਹੈਗੀ ਹੈ ਇਹ ਲੋਕਾਂ ਦਾ, ਜਨਤਾ ਦਾ ਇੱਕ ਫਤਵਾ ਹੈ ਭਗਵੰਤ ਮਾਨ ਸਰਕਾਰ ਦੇ ਖਿਲਾਫ ਕਿ ਉਹਨਾਂ ਨੇ ਜਦੋਂ ਭਾਈ ਸਾਹਿਬ ਅੰਮ੍ਰਿਤ ਸੰਚਾਰ ਕਰ ਰਹੇ ਸੀ ਤੇ ਪੰਜਾਬ ਨੂੰ ਨਸ਼ਾ ਰਹਿਤ ਕਰ ਰਹੇ ਸੀ, ਤਾਂ ਬੜੇ ਬੇਈਮਾਨੀ ਢੰਗ ਦੇ ਨਾਲ ਭਾਈ ਸਾਹਿਬ ਨੂੰ ਇਸ ਲਈ ਗ੍ਰਿਫਤਾਰ ਕੀਤਾ ਗਿਆ ਕਿ ਅੰਮ੍ਰਿਤ ਸੰਚਾਰ ਜਿਹੜਾ ਹੈਗਾ ਉਹ ਬੰਦ ਕੀਤਾ ਜਾਵੇ ਤੇ ਪੰਜਾਬ ਨੂੰ ਨਸ਼ਾ ਰਹਿਤ ਜਿਹੜਾ ਹੈ ਸੂਬਾ ਬਣਾਉਣ ਦੇ ਰਾਹ ਵਿੱਚ ਵੱਡੀ ਰੁਕਾਵਟ ਪਾਈ ਜਾਵੇ। ਤੇ ਇਸ ਦੇ ਵਿੱਚ ਇਹਨਾਂ ਦਾ ਸਾਥ ਕੇਂਦਰ ਦੀ ਜਿਹੜੀ ਭਾਜਪਾ ਸਰਕਾਰ ਹੈ ਉਸਨੇ ਪੂਰੀ ਤੌਰ ਤੇ ਦਿੱਤਾ
ਜੀ।
ਸਕਦਾ ਸੀਗਾ ਭਾਈ ਸਾਹਿਬ ਨੂੰ। ਉਹ ਜਿਹੜੀ ਸੈਂਟਰ ਦੀ ਸਰਕਾਰ ਸੀ ਉਹਨਾਂ ਦੀ ਉੱਥੇ ਅੱਗੇ ਅਸਾਮ ਦੇ ਵਿੱਚ ਸਰਕਾਰ ਸੀ ਬੀਜੇਪੀ ਦੀ, ਤੇ ਉਹਨਾਂ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਸਾਹਿਬ ਨੂੰ ਭੇਜਿਆ ਤੇ ਦੋਹਾਂ ਦੇ ਖਿਲਾਫ ਜਨਤਾ ਨੇ ਵੱਡਾ ਫਤਵਾ ਦਿੱਤਾ। ਦੇਖੋ, ਤੇਰਾਂ ਸੀਟਾਂ ਚੋਂ ਕਹਿੰਦੇ ਸੀ ਤੇਰਾਂ ਦੀਆਂ ਤੇਰਾਂ ਲਾਵਾਂਗੇ ਆਮ ਪਾਰਟੀ, ਤੇ ਤਿੰਨ ਸੀਟਾਂ ਮਿਲੀਆਂ ਜਿਹਦੇ ਬਾਨਵੇਂ ਐਮ ਐਲ ਏ ਨੇ, ਤੇ ਭਾਜਪਾ ਦਾ ਜਿਹੜਾ ਸੀਗਾ ਉਹ ਪੱਤਾ ਪੰਜਾਬ ਦੇ ਵਿੱਚੋਂ ਸਾਫ਼ ਹੋ ਗਿਆ। ਸੋ ਅਜਿਹੀ ਹਾਲਤ ਦੇ ਵਿੱਚ ਇੱਕ ਫਤਵਾ ਦੇਤਾ ਜਿਹੜਾ ਕਿ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ ਨਾਲ ਲਿਖਿਆ ਜਾਊਗਾ ਕਿ ਜਿਹੜੀ ਕਾਲੀ ਕਰਤੂਤ ਕਰੀ ਸੀ ਇਹ ਸਰਕਾਰ ਨੇ ਇੱਥੇ ਪੰਜਾਬ ਦੇ ਵਿੱਚ, ਉਹ ਕਾਲੀ ਕਰਤੂਤ ਦੇ ਖਿਲਾਫ ਫਤਵਾ ਦੇ ਕੇ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਤਾ, ਤਾਂ ਇੱਕ ਬਹੁਤ ਵੱਡੀ ਇਤਿਹਾਸਕ ਘਟਨਾ ਹੈ ਜਿਸ ਨੂੰ ਇਤਿਹਾਸ ਤੋਂ ਵੱਖਰਾ ਨਹੀਂ ਕੀਤਾ ਜਾ ਸਕਦਾ ਤੇ ਹਮੇਸ਼ਾ ਇਤਿਹਾਸ ਦਾ ਸੁਨਹਿਰੀ ਹਿੱਸਾ ਰਹੂਗੀ।
ਜੀ, ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਤੋਂ ਬਾਅਦ ਤੁਹਾਡੀ ਗੱਲਬਾਤ ਹੋਈ ਜੀ ਇਸ ਗੱਲ ਨੂੰ ਲੈ ਕੇ, ਜਾਂ ਜਿਹੜੀ ਅਗਲੀ ਭਵਿੱਖ ਦੀ ਰੂਪਰੇਖਾ ਕੋਈ ਹੋ ਸਕਦੀ ਹੈ ਇਸ ਦੇ ਬਾਬਤ ਕੋਈ ਚਰਚਾ ਹੋਈ ਜੀ ਤੁਹਾਡੀ?
ਮੈਂ ਅੱਜ ਹੀ ਮਿਲਿਆ ਜੀ, ਮੈਂ ਡਿਬਰੂਗੜ੍ਹ ਤੋਂ ਬੋਲ ਰਿਹਾ ਤੁਹਾਡੇ ਨਾਲ, ਤੇ ਅੱਜ ਹੀ ਮੇਰੀ ਮੁਲਾਕਾਤ ਸੀ ਪੰਜ ਤਰੀਕ ਨੂੰ, ਪਹਿਲਾਂ ਹੀ ਮਿੱਥੀ ਹੋਈ ਸੀ। ਇਸ ਤੋਂ ਪਹਿਲਾਂ ਮੈਂ ਅਠਾਰਾਂ ਤਰੀਕ ਨੂੰ ਮਿਲਿਆ ਸੀ, ਅਠਾਰਾਂ ਮਈ ਨੂੰ, ਤੇ ਅਠਾਰਾਂ ਮਈ ਨੂੰ ਸਾਡੀ ਤਰੀਕ ਜਿਹੜੀ ਆ ਉਹ ਪੰਜ ਤੈਅ ਹੋ ਗਈ ਸੀ ਕਿ ਪੰਜ ਤਰੀਕ ਨੂੰ ਮਿਲਣਾ। ਅੱਜ ਹੀ ਮੁਲਾਕਾਤ ਕੀਤੀ ਹੈ ਮੈਂ ਡਿਬਰੂਗੜ੍ਹ ਸੈਂਟਰਲ ਜੇਲ੍ਹ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨਾਲ।
ਇਹ ਕਿਸ ਤਰ੍ਹਾਂ ਦੇ ਮਤਲਬ ਉਹਨਾਂ ਦੇ ਵੱਲੋਂ ਜਿਹੜੇ ਸੁਝਾਅ ਨੇ ਜਾਂ ਜਿਹੜੀ ਪੰਜਾਬ ਨੂੰ ਲੈ ਕੇ ਜਾਂ ਪੰਜਾਬ ਦੀ ਜਿਹੜੀ ਪੰਥਕ ਪੋਲਿਟਿਕਸ ਹੈ ਉਹਦੇ ਬਾਰੇ, ਫਿਰ ਉਹਦੇ ਬਾਰੇ ਵੀ ਕੋਈ ਚਰਚਾ ਹੋਈ, ਕਿਸ ਤਰ੍ਹਾਂ ਦੀ ਰਾਏ ਨਜ਼ਰ ਆਉਂਦੀ ਹੈ ਜੀ ਉਹਨਾਂ ਦੀ?
ਹਾਂਜੀ ਹਾਂ, ਪੂਰੀ ਚਰਚਾ ਹੋਈ। ਦੇਖੋ, ਭਾਈ ਸਾਹਿਬ ਇਹ ਗੱਲ ਕਹਿ ਰਹੇ ਸੀ ਕਿ ਖਾਲਸਾ ਪੰਥ ਦੀਆਂ ਦੋ ਜਿਹੜੀਆਂ ਨੇ ਸਿਰਮੌਰ ਸੰਸਥਾਵਾਂ ਨੇ, ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਬੜੀ ਕੁਰਬਾਨੀ ਦੇ ਪਿੱਛੋਂ ਹੋਂਦ ਵਿੱਚ ਆਈ ਸੀ, ਤੇ ਦੂਸਰੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਸਿੱਖਾਂ ਦੇ ਪ੍ਰਤੀਨਿਧ ਦੇ ਤੌਰ ਤੇ ਹੋਂਦ ਵਿੱਚ ਆਈ ਸੀ। ਅੱਜ ਦੋਹੇ ਸਿਰਮੌਰ ਜਥੇਬੰਦੀਆਂ ਤੇ ਜਿਹੜਾ ਹੈ ਸਿੱਖ ਵਿਰੋਧੀਆਂ ਦਾ ਜਿਹੜਾ ਕਬਜ਼ਾ ਕੀਤਾ ਹੋਇਆ, ਬੇਸ਼ੱਕ ਉਹ ਸਿੱਖੀ ਦੇ ਭੇਸ ਵਿੱਚ ਨੇ, ਪਰੰਤੂ ਅਸਲ ਦੇ ਵਿੱਚ ਉਹ ਸਿੱਖਾਂ ਦਾ ਘਾਣ ਕਰ ਰਹੇ ਨੇ, ਸਿੱਖਾਂ ਤੇ ਜ਼ੁਲਮ ਕਰ ਰਹੇ ਨੇ। ਤੇ ਉਹਨਾਂ ਨੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਸ ਨੂੰ ਐਸੀ ਸੰਸਥਾ ਬਣਾ ਰੱਖਿਆ ਹੈ ਕਿ ਉਹ ਸੰਸਥਾ ਨੂੰ ਸਿੱਖਾਂ ਦੇ ਖਿਲਾਫ ਜਿਹੜਾ ਹੈਗਾ ਉਹ ਇਸਤੇਮਾਲ ਕੀਤਾ ਜਾ ਰਿਹਾ। ਇਸੇ ਤਰ੍ਹਾਂ ਹੀ ਸ਼੍ਰੋਮਣੀ ਅਕਾਲੀ ਦਲ ਤੇ ਵੀ ਇਹਨਾਂ ਦਾ ਹੀ ਕਬਜ਼ਾ, ਜਿਨ੍ਹਾਂ ਦੇ ਵਿੱਚ ਨਾ ਉਹਨਾਂ 'ਚ ਸਿੱਖੀ ਜਜ਼ਬਾ ਹੈ, ਨਾ ਸਿੱਖੀ ਰਹਿਤ ਮਰਿਆਦਾ ਹੈ। ਸਗੋਂ ਉਹ ਸਿੱਖ ਵਿਰੋਧੀ ਤਾਕਤਾਂ ਨਾਲ ਮਿਲ ਕੇ ਦੋਹੇ ਸੰਸਥਾਵਾਂ ਤੇ ਕਬਜ਼ ਹੋ ਕੇ ਸਿੱਖੀ ਦਾ ਵੱਡੇ ਪੱਧਰ ਤੇ ਘਾਣ ਕਰ ਰਹੇ ਨੇ। ਇਹ ਦੋਹੇ ਸੰਸਥਾਵਾਂ ਨੂੰ ਆਜ਼ਾਦ ਕਰਾਉਣਾ, ਤੇ ਭਾਈ ਸਾਹਿਬ ਨੇ ਕਿਹਾ ਕਿ ਉਹਨਾਂ ਦਾ ਇਹ ਪਹਿਲਾ ਕਦਮ ਹੈ ਕਿ ਇਸ ਦੀ ਅਗਵਾਈ ਯੋਗ ਸਿੱਖਾਂ ਨੂੰ ਦਿੱਤੀ ਜਾਵੇ।
ਖਾਲਸਾ ਜੀ, ਜਿਵੇਂ ਤੁਸੀਂ ਇਸ ਗੱਲ ਦਾ ਕਿਤੇ ਨਾ ਕਿਤੇ ਕਹਿ ਸਕਦੇ ਕਿ ਰਿਐਕਟ ਕੀਤਾ ਕਿ ਜਿਹੜੀਆਂ ਪੰਥ ਵਿਰੋਧੀ ਤਾਕਤਾਂ ਨੇ ਉਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਹੈ, ਪਰ ਵਿਰੋਧੀ ਕਿਤੇ ਨਾ ਕਿਤੇ ਸਵਾਲ ਇਹ ਵੀ ਕਰ ਦਿੰਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ ਦਾ ਸਮਰਥਨ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਤੇ ਜਿੰਨੇ ਵੀ ਪੀੜਤ ਐਨ ਐਸ ਏ ਤੋਂ ਨੌਜਵਾਨ ਨੇ ਉਹਨਾਂ ਨੂੰ ਸਮਰਥਨ ਵੀ ਮਿਲਿਆ ਮੋਰਚੇ ਦੇ ਦੌਰਾਨ।
ਦੇਖੋ, ਇਹ ਗੱਲ ਜਿਹੜੀ ਹੈ ਕੋਈ ਆਪਦੀ ਗਰਜ ਨਾਲ ਕਿਸੇ ਨੇ ਕੀਤਾ ਹੋਵੇ, ਪਰੰਤੂ ਜਿਹੜਾ ਹੈ ਕਦੇ ਵੀ ਉਹਨਾਂ ਨੇ ਸਿੱਖ ਸਿਧਾਂਤਾਂ ਨੂੰ, ਸਿੱਖ ਮਰਿਆਦਾ ਨੂੰ, ਸਿੱਖ ਸੰਘਰਸ਼ ਨੂੰ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸ਼੍ਰੋਮਣੀ ਅਕਾਲੀ ਦਲ ਨੇ ਸਮਰਥਨ ਨਹੀਂ ਦਿੱਤਾ। ਜਿੰਨਾ ਚਿਰ ਤਾਂ ਉਹਨਾਂ ਦੇ ਨਾਲ ਚੱਲੀ ਜਾਓ ਤੇ ਸਮਰਥਨ ਉਹ ਸਮਰਥਨ ਹੈ ਉਹਨਾਂ ਦਾ, ਜਦੋਂ ਉਹਨਾਂ ਤੋਂ ਪਾਸੇ ਹੋ ਜਾਓ ਫਿਰ ਉਹ ਕਹਿਣ ਲੱਗ ਜਾਂਦੇ ਆ ਜੀ ਇਹ ਫਲਾਣਾ ਜੀ, ਇਹ ਜਿਹੜਾ ਹੈਗਾ ਉਹਨੂੰ ਇਸ ਤਰੀਕੇ ਨਾਲ ਪੇਸ਼ ਕਰਦੇ ਹੈ ਕਿ ਉਸ ਦਾ ਜਿਹੜਾ ਹੈ ਉਸ ਨੂੰ ਖਤਮ ਕੀਤਾ ਜਾ ਸਕੇ। ਤੋ ਕੋਈ ਯੋਗਦਾਨ ਨਹੀਂ ਹੈ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਨਾ ਹੀ ਜਿਹੜਾ ਹੈ ਇਹ ਸ਼੍ਰੋਮਣੀ ਅਕਾਲੀ ਦਲ ਦਾ। ਜਦੋਂ ਤੋਂ ਇਹ ਲੋਕ ਕਾਬਜ਼ ਹੋਏ ਨੇ, ਇਹਨਾਂ ਦਾ ਸਿੱਖੀ ਦੇ ਲਈ ਕੋਈ ਯੋਗਦਾਨ ਨਹੀਂ, ਤੇ ਜਿਹੜਾ ਇਹ ਕਰਦੇ ਆ ਕੋਈ ਮਾੜਾ ਮੋਟਾ ਦਿਖਾਵੇ ਮਾਤਰ ਕਰਦੇ ਆ, ਉਹ ਦਿਖਾਵੇ ਲਈ ਕਰਦੇ ਆ ਤੇ ਆਪਦੀ ਖੁਦਗਰਜ਼ੀ ਲਈ ਕਰਦੇ ਆ।
ਐਡਵੋਕੇਟ ਸਾਹਿਬ, ਜਿੱਤ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੇ ਵੱਡੇ ਸਵਾਲ ਨੇ, ਕਹਿੰਦੇ ਅੰਮ੍ਰਿਤਪਾਲ ਸਿੰਘ ਦੀ ਜਿੱਤ ਤਾਂ ਹੋ ਗਈ, ਕੀ ਲੱਗਦਾ ਕਿ ਉਹਨਾਂ ਦੇ ਉੱਪਰ ਐਨ ਐਸ ਏ ਅਤੇ ਐਨ ਐਸ ਏ ਦੇ ਅਧੀਨ ਡਿਬਰੂਗੜ੍ਹ ਦੀ ਜੇਲ੍ਹ ਤੋਂ ਬੰਦ ਭਾਈ ਅੰਮ੍ਰਿਤਪਾਲ ਸਿੰਘ ਨੂੰ ਕੀ ਸੰਸਦ ਮੈਂਬਰ ਬਣਨ ਤੋਂ ਬਾਅਦ ਜੇਲ੍ਹ ਦੇ ਵਿੱਚੋਂ ਬਾਹਰ ਲਿਆਂਦਾ ਜਾ ਸਕਦਾ ਹੈ ਜੀ?
ਦੇਖੋ, ਇਸ ਦੇ ਵਿੱਚ ਕੋਈ ਸ਼ੱਕ ਸ਼ੁਬਾ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਹੜਾ ਜਨਤਾ ਨੇ ਇੱਕ ਬੜਾ ਫਤਵਾ ਦਿੱਤਾ, ਸੁਪਰੀਮ ਕੋਰਟ ਨੇ ਆਪਣੇ ਕਈ ਫੈਸਲਿਆਂ 'ਚ ਕਿਹਾ ਕਿ ਜਿਹੜਾ ਜਨਤਾ ਦਾ ਫਤਵਾ ਹੁੰਦਾ, ਜਿਹੜਾ ਜਨ ਆਦੇਸ਼ ਹੁੰਦਾ, ਇਹ ਸਾਡੇ ਫੈਸਲਿਆਂ ਤੋਂ ਵੀ ਵੱਡਾ ਹੈ। ਜਦੋਂ ਫੈਸਲਾ ਦਿੱਤਾ ਗਿਆ, ਇਹ ਵੋਟਾਂ ਦੇ ਰਾਹੀਂ ਕਾਨੂੰਨੀ ਪ੍ਰਕਿਰਿਆ ਦੇ ਰਾਹੀਂ ਫੈਸਲਾ ਦਿੱਤਾ ਗਿਆ ਤੇ ਦੋਹੇ ਸਰਕਾਰਾਂ, ਆਪ ਸਰਕਾਰ ਤੇ ਭਾਜਪਾ ਸਰਕਾਰ ਜਿਹੜੀਆਂ ਨੇ ਪੰਜਾਬ ਦੇ ਵਿੱਚੋਂ ਹਾਰ ਚੁੱਕੀਆਂ ਨੇ, ਤਾਂ ਨੈਤਿਕ ਤੌਰ ਤੇ ਜਿੱਥੇ ਉਹਨਾਂ ਦੀ ਹਾਰ ਹੋ ਗਈ ਉੱਥੇ ਕੋਈ ਕਾਨੂੰਨੀ ਨੁਕਤਾ ਹੋਵੇ ਨਾ ਹੋਵੇ, ਜਿਹੜਾ ਨੈਤਿਕ ਤੌਰ ਤੇ ਹਾਰ ਜਾਂਦਾ ਉਹ ਹਰ ਹਾਲਤ ਦੇ ਵਿੱਚ ਹਰ ਹੀਲੇ ਜਿਹੜਾ ਹੈ ਉਹ ਆਪਣੀ ਗਲਤੀ ਨੂੰ ਸਵੀਕਾਰ ਕਰਦਾ ਤੇ ਭਾਈ ਸਾਹਿਬ ਨੂੰ ਹਰ ਹਾਲ ਹਰ ਹੀਲੇ ਰਿਹਾ ਕੀਤਾ ਜਾਊਗਾ। ਤੇ ਮੈਨੂੰ ਲੱਗਦਾ ਹੈ ਕਿ ਇਹ ਸਾਰਾ ਕੁਛ ਜਿਹੜਾ ਹੈ ਜੂਨ ਮਹੀਨੇ ਦੇ ਵਿੱਚ ਹੋ ਜਾਣਾ।
ਕੀ ਪੰਜਾਬ ਸਰਕਾਰ ਜਿਹੜਾ ਉਹਨਾਂ ਦੇ ਵੱਲੋਂ ਕੇਸ ਦਾਇਰ ਕੀਤੇ ਗਏ ਨੇ ਇਹਦੇ ਵਿੱਚ ਕੋਈ ਨਾ ਕੋਈ ਪੈਰ ਪਿੱਛੇ ਵੱਲ ਨੂੰ ਖਿੱਚ ਸਕਦੀ ਹੈ ਜੀ? ਜਿਸ ਤਰੀਕੇ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਜਿੰਨੇ ਵੀ ਕੇਸ ਹੈ ਇਹ ਝੂਠੇ ਹੈ, ਕੇਵਲ ਜਿਹੜਾ ਤਿੰਨ ਸੌ ਸੱਤ ਦਾ ਪਰਚਾ ਬਣਦਾ, ਲੱਗਦਾ ਕਿ ਇਹਦੇ ਵਿੱਚ ਕੋਈ ਫੇਰ ਬਦਲ ਹੋ ਸਕਦਾ ਆ?
ਦੇਖੋ, ਸਰਕਾਰ ਦੇ ਕੋਲੇ ਜੀ ਤਿੰਨ ਸੌ ਇੱਕੀ ਦਫਾ ਹੈਗੀ ਹੈ ਕ੍ਰਿਮੀਨਲ ਪ੍ਰੋਸੀਜਰ ਕੋਡ ਦੀ, ਜਾਬਤਾ ਫੌਜਦਾਰੀ ਦੀ, ਉਹਦੇ ਥੱਲੇ ਸਰਕਾਰ ਕੋਈ ਵੀ ਕੇਸ ਜਿਹੜਾ ਹੈ ਉਹ ਵਾਪਸ ਲੈ ਸਕਦੀ ਹੈ। ਤੇ ਕੇਸ ਤਾਂ ਮੁਕੰਮਲ ਤੌਰ ਤੇ ਝੂਠੇ ਹੈ। ਦੇਖੋ, ਬਾਘੇ ਪੁਰਾਣੇ ਵਾਲਾ ਕੇਸ ਬਣਾਇਆ ਕਿ ਭਾਈ ਸਾਹਿਬ ਨੇ ਹਥਿਆਰਬੰਦ ਬਗਾਵਤ ਦਾ ਐਲਾਨ ਕਰਤਾ ਸੀ ਸਰਕਾਰ ਦੇ ਖਿਲਾਫ, ਉਹ ਸੈਂਟਰ ਦੀ ਸਰਕਾਰ ਦੇ ਖਿਲਾਫ।
ਹੂੰ
ਕੋਈ ਅਜਿਹਾ ਐਲਾਨ ਨਹੀਂ ਹੋਇਆ, ਕੋਈ ਉਹਨਾਂ ਨੇ ਕਦੇ ਹਥਿਆਰ ਨਹੀਂ ਚੱਕੇ, ਕਦੇ ਹਥਿਆਰਾਂ ਦਾ ਜਿਹੜਾ ਹੈ ਇਸਤੇਮਾਲ ਨਹੀਂ ਕੀਤਾ। ਤੇ ਜਿਹੜਾ ਅਜਨਾਲੇ ਵਾਲਾ ਕੇਸ ਆ ਉਹ ਕੋਈ ਕੇਸ ਹੀ ਨਹੀਂ ਹੈ। ਰੋਜ਼ਾਨਾ ਹੀ ਘਿਰਾਓ ਕੀਤਾ ਜਾਂਦਾ, ਕਿਸਾਨ ਯੂਨੀਅਨਾਂ ਕਰਦੀਆਂ ਨੇ, ਹੋਰ ਅੰਦੋਲਨਕਾਰੀ ਕਰਦੇ ਨੇ, ਉਹ ਧਰਨਾ ਦੇ ਕੇ ਬਹਿ ਜਾਂਦੇ ਨੇ ਉੱਥੇ। ਤੇ ਉਸ ਦੇ ਵਿੱਚ ਜਿਹੜਾ ਹੈ ਕਿਹਾ ਜਿਹਾ ਕੀ ਹੋ ਗਿਆ ਅਜਨਾਲੇ ਕੇਸ 'ਚ ਤਿੰਨ ਸੌ ਸੱਤ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈ।
ਹੂੰ
ਉਹ ਤਾਂ ਇੱਕ ਜਿਹੜੀ ਆਵਾਜ਼ ਨੂੰ ਦਬਾਉਣ ਲਈ, ਆਵਾਜ਼ ਨੂੰ ਕੁਚਲਣ ਦੇ ਲਈ ਇੱਕ ਐਸਾ ਜਿਹੜਾ ਸੀ ਢੰਗ ਵਰਤਾਇਆ ਕਿ ਉਹਦੇ 'ਚ ਤਿੰਨ ਸੌ ਸੱਤ ਬਣਾਤਾ। ਇਹ ਜਿਹੜਾ ਇਸ ਦੇ ਵਿੱਚ ਜਿਹੜਾ ਵੱਡਾ ਹਿੱਸਾ ਸੀਗਾ ਉਹ ਆਮ ਪਾਰਟੀ ਦਾ ਤੇ ਆਪਣਾ ਇਹ ਭਾਜਪਾ ਦਾ ਸੀਗਾ। ਤੇ ਕੋਈ ਉੱਥੇ ਜਿਹੜੀ ਕਿਸੇ ਦੇ ਸੱਟ ਨਹੀਂ ਮਾਰੀ, ਕਿਸੇ ਤੇ ਹਮਲਾ ਨਹੀਂ ਕਰਿਆ, ਸਗੋਂ ਅਮਨ ਅਮਾਨ ਕਾਇਮ ਰੱਖਿਆ ਤੇ ਥਾਣੇ ਤੇ ਕੋਈ ਕਬਜ਼ਾ ਨਹੀਂ ਕਰਿਆ। ਥਾਣੇ ਦੇ ਵਿੱਚ ਜਾ ਕੇ ਆਪਦੀਆਂ ਮੰਗਾਂ ਦਾ ਉਹ ਦੇ ਕੇ ਉਹ ਥਾਣੇ ਚੋਂ ਬਾਹਰ ਆ ਗਏ। ਇਹ ਸਾਰੀ ਕਹਾਣੀ ਝੂਠੀ ਬਣਾਈ ਹੋਈ ਹੈ, ਤਿੰਨ ਸੌ ਸੱਤ ਇਹ ਬਣਦਾ ਹੀ ਨਹੀਂ ਹੈ।
ਜੀ। ਭਾਈ ਅੰਮ੍ਰਿਤਪਾਲ ਸਿੰਘ ਦੇ ਜਿੱਤਣ ਤੋਂ ਬਾਅਦ ਕੇਵਲ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਇਕੱਲੇ ਜੇਲ੍ਹ ਤੋਂ ਬਾਹਰ ਆਉਣਗੇ ਜਾਂ ਉਹਨਾਂ ਦੇ ਨਾਲ ਜਿਹੜੇ ਸਾਥੀ ਨੇ, ਜਿਹੜੇ ਐਨ ਐਸ ਏ ਦੇ ਅਧੀਨ ਨੇ, ਉਹ ਵੀ ਬਾਹਰ ਆ ਸਕਦੇ ਜੀ ਇਹਦੇ ਨਾਲ ਨਾਲ?
ਦੇਖੋ, ਜਦੋਂ ਲੀਡਰ ਬਾਹਰ ਆਉਂਦੇ ਆ ਤੇ ਦੂਜਿਆਂ ਦਾ ਤਾਂ ਅੰਦਰ ਰਹਿਣ ਦਾ ਕੋਈ ਮਤਲਬ ਨਹੀਂ ਹੁੰਦਾ, ਉਹ ਤਾਂ ਨਾਲ ਦੀ ਨਾਲ ਹੀ ਬਾਹਰ ਆਉਣਗੇ। ਇਹਦੇ ਬਾਰੇ ਤਾਂ ਕੋਈ ਸ਼ੱਕ ਸ਼ੁਬਾ ਹੋਣਾ ਹੀ ਨਹੀਂ ਚਾਹੀਦਾ।
ਹੂੰ। ਐਡਵੋਕੇਟ ਰਾਜਦੇਵ ਸਿੰਘ ਖਾਲਸਾ ਗੱਲ ਕਰਦੇ ਹੋ ਜੀ?
ਹਾਂਜੀ ਹਾਂਜੀ ਹਾਂਜੀ
ਖਾਲਸਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਖਾਲਸਾ ਜੀ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਅੰਮ੍ਰਿਤਪਾਲ ਸਿੰਘ ਦੇ ਇਲੈਕਸ਼ਨ ਦੇ ਵਿੱਚ ਬਹੁਤ ਵੱਡੀ ਲੀਡ ਦੇ ਨਾਲ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ, ਤੇ ਕਿਵੇਂ ਦੇਖਦੇ ਹੋ ਜੀ ਸਭ ਤੋਂ ਪਹਿਲਾਂ ਇਸ ਜਿੱਤ ਨੂੰ?
ਦੇਖੋ, ਇਹ ਜਿੱਤ ਜਿਹੜੀ ਹੈਗੀ ਹੈ ਇਹ ਲੋਕਾਂ ਦਾ, ਜਨਤਾ ਦਾ ਇੱਕ ਫਤਵਾ ਹੈ ਭਗਵੰਤ ਮਾਨ ਸਰਕਾਰ ਦੇ ਖਿਲਾਫ ਕਿ ਉਹਨਾਂ ਨੇ ਜਦੋਂ ਭਾਈ ਸਾਹਿਬ ਅੰਮ੍ਰਿਤ ਸੰਚਾਰ ਕਰ ਰਹੇ ਸੀ ਤੇ ਪੰਜਾਬ ਨੂੰ ਨਸ਼ਾ ਰਹਿਤ ਕਰ ਰਹੇ ਸੀ ਤਾਂ ਬੜੇ ਬੇਈਮਾਨੀ ਢੰਗ ਦੇ ਨਾਲ ਭਾਈ ਸਾਹਿਬ ਨੂੰ ਇਸ ਲਈ ਗ੍ਰਿਫਤਾਰ ਕੀਤਾ ਗਿਆ ਕਿ ਅੰਮ੍ਰਿਤ ਸੰਚਾਰ ਜਿਹੜਾ ਹੈਗਾ ਉਹ ਬੰਦ ਕੀਤਾ ਜਾਵੇ ਤੇ ਪੰਜਾਬ ਨੂੰ ਨਸ਼ਾ ਰਹਿਤ ਜਿਹੜਾ ਹੈ ਸੂਬਾ ਬਣਾਉਣ ਦੇ ਰਾਹ ਵਿੱਚ ਵੱਡੀ ਰੁਕਾਵਟ ਪਾਈ ਜਾਵੇ। ਤੇ ਇਸ ਦੇ ਵਿੱਚ ਇਹਨਾਂ ਦਾ ਸਾਥ ਕੇਂਦਰ ਦੀ ਜਿਹੜੀ ਭਾਜਪਾ ਸਰਕਾਰ ਹੈ ਉਸਨੇ ਪੂਰੀ ਤੌਰ ਤੇ ਦਿੱਤਾ
ਜੀ।
ਸਕਦਾ ਸੀਗਾ ਭਾਈ ਸਾਹਿਬ ਨੂੰ। ਉਹ ਜਿਹੜੀ ਸੈਂਟਰ ਦੀ ਸਰਕਾਰ ਸੀ ਉਹਨਾਂ ਦੀ ਉੱਥੇ ਅੱਗੇ ਅਸਾਮ ਦੇ ਵਿੱਚ ਸਰਕਾਰ ਸੀ ਬੀਜੇਪੀ ਦੀ, ਉਹਨਾਂ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਸਾਹਿਬ ਨੂੰ ਭੇਜਿਆ।
ਤੇ ਦੋਹਾਂ ਦੇ ਖਿਲਾਫ ਜਨਤਾ ਨੇ ਵੱਡਾ ਫਤਵਾ ਦਿੱਤਾ। ਦੇਖੋ, ਤੇਰਾਂ ਸੀਟਾਂ ਚੋਂ ਕਹਿੰਦੇ ਸੀ ਤੇਰਾਂ ਦੀਆਂ ਤੇਰਾਂ ਲਾਵਾਂਗੇ ਆਮ ਪਾਰਟੀ, ਤੇ ਤਿੰਨ ਸੀਟਾਂ ਮਿਲੀਆਂ ਜਿਹਦੇ ਬਾਨਵੇਂ ਐਮ ਐਲ ਏ ਨੇ, ਤੇ ਭਾਜਪਾ ਦਾ ਜਿਹੜਾ ਸੀਗਾ ਉਹ ਪੱਤਾ ਪੰਜਾਬ ਦੇ ਵਿੱਚੋਂ ਸਾਫ਼ ਹੋ ਗਿਆ। ਸੋ ਅਜਿਹੀ ਹਾਲਤ ਦੇ ਵਿੱਚ ਇੱਕ ਫਤਵਾ ਦੇਤਾ ਜਿਹੜਾ ਕਿ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ ਨਾਲ ਲਿਖਿਆ ਜਾਊਗਾ ਕਿ ਜਿਹੜੀ ਕਾਲੀ ਕਰਤੂਤ ਕਰੀ ਸੀ ਇਹ ਸਰਕਾਰ ਨੇ ਇੱਥੇ ਪੰਜਾਬ ਦੇ ਵਿੱਚ, ਉਹ ਕਾਲੀ ਕਰਤੂਤ ਦੇ ਖਿਲਾਫ ਫਤਵਾ ਦੇ ਕੇ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਤਾ, ਤਾਂ ਇੱਕ ਬਹੁਤ ਵੱਡੀ ਇਤਿਹਾਸਕ ਘਟਨਾ ਹੈ ਜਿਸ ਨੂੰ ਇਤਿਹਾਸ ਤੋਂ ਵੱਖਰਾ ਨਹੀਂ ਕੀਤਾ ਜਾ ਸਕਦਾ ਤੇ ਹਮੇਸ਼ਾ ਇਤਿਹਾਸ ਦਾ ਸੁਨਹਿਰੀ ਹਿੱਸਾ ਰਹੂਗੀ।
ਜੀ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਤੋਂ ਬਾਅਦ ਤੁਹਾਡੀ ਗੱਲਬਾਤ ਹੋਈ ਜੀ ਇਸ ਗੱਲ ਨੂੰ ਲੈ ਕੇ, ਜਾਂ ਜਿਹੜੀ ਅਗਲੀ ਭਵਿੱਖ ਦੀ ਰੂਪਰੇਖਾ ਕੋਈ ਹੋ ਸਕਦੀ ਹੈ ਇਸ ਦੇ ਬਾਬਤ ਕੋਈ ਚਰਚਾ ਹੋਈ ਜੀ ਤੁਹਾਡੀ?
ਮੈਂ ਅੱਜ ਹੀ ਮਿਲਿਆ ਜੀ, ਮੈਂ ਡਿਬਰੂਗੜ੍ਹ ਤੋਂ ਬੋਲ ਰਿਹਾ ਤੁਹਾਡੇ ਨਾਲ, ਤੇ ਅੱਜ ਹੀ ਮੇਰੀ ਮੁਲਾਕਾਤ ਸੀ ਪੰਜ ਤਰੀਕ ਨੂੰ, ਪਹਿਲਾਂ ਹੀ ਮਿੱਥੀ ਹੋਈ ਸੀ। ਇਸ ਤੋਂ ਪਹਿਲਾਂ ਮੈਂ ਅਠਾਰਾਂ ਤਰੀਕ ਨੂੰ ਮਿਲਿਆ ਸੀ, ਅਠਾਰਾਂ ਮਈ ਨੂੰ, ਤੇ ਅਠਾਰਾਂ ਮਈ ਨੂੰ ਸਾਡੀ ਤਰੀਕ ਜਿਹੜੀ ਆ ਉਹ ਪੰਜ ਤੈਅ ਹੋ ਗਈ ਸੀ ਕਿ ਪੰਜ ਤਰੀਕ ਨੂੰ ਮਿਲਣਾ। ਅੱਜ ਹੀ ਮੁਲਾਕਾਤ ਕੀਤੀ ਹੈ ਮੈਂ ਡਿਬਰੂਗੜ੍ਹ ਸੈਂਟਰਲ ਜੇਲ੍ਹ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨਾਲ।
ਇਹ ਕਿਸ ਤਰ੍ਹਾਂ ਦੇ ਮਤਲਬ ਉਹਨਾਂ ਦੇ ਵੱਲੋਂ ਜਿਹੜੇ ਸੁਝਾਅ ਨੇ ਜਾਂ ਜਿਹੜੀ ਪੰਜਾਬ ਨੂੰ ਲੈ ਕੇ ਜਾਂ ਪੰਜਾਬ ਦੀ ਜਿਹੜੀ ਪੰਥਕ ਪੋਲਿਟਿਕਸ ਹੈ ਉਹਦੇ ਬਾਰੇ, ਫਿਰ ਉਹਦੇ ਬਾਰੇ ਵੀ ਕੋਈ ਚਰਚਾ ਹੋਈ, ਕਿਸ ਤਰ੍ਹਾਂ ਦੀ ਰਾਏ ਨਜ਼ਰ ਆਉਂਦੀ ਹੈ ਜੀ ਉਹਨਾਂ ਦੀ?
ਹਾਂਜੀ ਹਾਂ, ਪੂਰੀ ਚਰਚਾ ਹੋਈ। ਦੇਖੋ, ਭਾਈ ਸਾਹਿਬ ਇਹ ਗੱਲ ਕਹਿ ਰਹੇ ਸੀ ਕਿ ਖਾਲਸਾ ਪੰਥ ਦੀਆਂ ਦੋ ਜਿਹੜੀਆਂ ਨੇ ਸਿਰਮੌਰ ਸੰਸਥਾਵਾਂ ਨੇ, ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਬੜੀ ਕੁਰਬਾਨੀ ਦੇ ਪਿੱਛੋਂ ਹੋਂਦ ਵਿੱਚ ਆਈ ਸੀ, ਤੇ ਦੂਸਰੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਸਿੱਖਾਂ ਦੇ ਪ੍ਰਤੀਨਿਧ ਦੇ ਤੌਰ ਤੇ ਹੋਂਦ ਵਿੱਚ ਆਈ ਸੀ। ਅੱਜ ਦੋਹੇ ਸਿਰਮੌਰ ਜਥੇਬੰਦੀਆਂ ਤੇ ਜਿਹੜਾ ਹੈ ਸਿੱਖ ਵਿਰੋਧੀਆਂ ਦਾ ਜਿਹੜਾ ਕਬਜ਼ਾ ਕੀਤਾ ਹੋਇਆ, ਬੇਸ਼ੱਕ ਉਹ ਸਿੱਖੀ ਦੇ ਭੇਸ ਵਿੱਚ ਨੇ, ਪਰੰਤੂ ਅਸਲ ਦੇ ਵਿੱਚ ਉਹ ਸਿੱਖਾਂ ਦਾ ਘਾਣ ਕਰ ਰਹੇ ਨੇ, ਸਿੱਖਾਂ ਤੇ ਜ਼ੁਲਮ ਕਰ ਰਹੇ ਨੇ। ਤੇ ਉਹਨਾਂ ਨੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਸ ਨੂੰ ਐਸੀ ਸੰਸਥਾ ਬਣਾ ਰੱਖਿਆ ਕਿ ਉਹ ਸੰਸਥਾ ਨੂੰ ਸਿੱਖਾਂ ਦੇ ਖਿਲਾਫ ਜਿਹੜਾ ਹੈਗਾ ਉਹ ਇਸਤੇਮਾਲ ਕੀਤਾ ਜਾ ਰਿਹਾ। ਇਸੇ ਤਰ੍ਹਾਂ ਹੀ ਸ਼੍ਰੋਮਣੀ ਅਕਾਲੀ ਦਲ ਤੇ ਵੀ ਇਹਨਾਂ ਦਾ ਹੀ ਕਬਜ਼ਾ, ਜਿਨ੍ਹਾਂ ਦੇ ਵਿੱਚ ਨਾ ਉਹਨਾਂ 'ਚ ਸਿੱਖੀ ਜਜ਼ਬਾ ਹੈ, ਨਾ ਸਿੱਖੀ ਰਹਿਤ ਮਰਿਆਦਾ ਹੈ, ਸਗੋਂ ਉਹ ਸਿੱਖ ਵਿਰੋਧੀ ਤਾਕਤਾਂ ਨਾਲ ਮਿਲ ਕੇ ਦੋਹੇ ਸੰਸਥਾਵਾਂ ਤੇ ਕਬਜ਼ ਹੋ ਕੇ ਸਿੱਖੀ ਦਾ ਵੱਡੇ ਪੱਧਰ ਤੇ ਘਾਣ ਕਰ ਰਹੇ ਨੇ। ਇਹ ਦੋਹੇ ਸੰਸਥਾਵਾਂ ਨੂੰ ਆਜ਼ਾਦ ਕਰਾਉਣਾ, ਤੇ ਭਾਈ ਸਾਹਿਬ ਨੇ ਕਿਹਾ ਕਿ ਉਹਨਾਂ ਦਾ ਇਹ ਪਹਿਲਾ ਕਦਮ ਹੈ ਕਿ ਇਸ ਦੀ ਅਗਵਾਈ ਯੋਗ ਸਿੱਖਾਂ ਨੂੰ ਦਿੱਤੀ ਜਾਵੇ।
ਖਾਲਸਾ ਜੀ, ਜਿਵੇਂ ਤੁਸੀਂ ਇਸ ਗੱਲ ਦਾ ਕਿਤੇ ਨਾ ਕਿਤੇ ਕਹਿ ਸਕਦੇ ਕਿ ਰਿਐਕਟ ਕੀਤਾ ਕਿ ਜਿਹੜੀਆਂ ਪੰਥ ਵਿਰੋਧੀ ਤਾਕਤਾਂ ਨੇ ਉਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਹੈ, ਪਰ ਵਿਰੋਧੀ ਕਿਤੇ ਨਾ ਕਿਤੇ ਸਵਾਲ ਇਹ ਵੀ ਕਰ ਦਿੰਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ ਦਾ ਸਮਰਥਨ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਤੇ ਜਿੰਨੇ ਵੀ ਪੀੜਤ ਐਨ ਐਸ ਏ ਤੋਂ ਨੌਜਵਾਨ ਨੇ ਉਹਨਾਂ ਨੂੰ ਸਮਰਥਨ ਵੀ ਮਿਲਿਆ ਮੋਰਚੇ ਦੇ ਦੌਰਾਨ।
ਦੇਖੋ, ਇਹ ਗੱਲ ਜਿਹੜੀ ਹੈ ਕੋਈ ਆਪਦੀ ਗਰਜ ਨਾਲ ਕਿਸੇ ਨੇ ਕੀਤਾ ਹੋਵੇ, ਪਰੰਤੂ ਜਿਹੜਾ ਹੈ ਕਦੇ ਵੀ ਉਹਨਾਂ ਨੇ ਸਿੱਖ ਸਿਧਾਂਤਾਂ ਨੂੰ, ਸਿੱਖ ਮਰਿਆਦਾ ਨੂੰ, ਸਿੱਖ ਸੰਘਰਸ਼ ਨੂੰ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸ਼੍ਰੋਮਣੀ ਅਕਾਲੀ ਦਲ ਨੇ ਸਮਰਥਨ ਨਹੀਂ ਦਿੱਤਾ। ਜਿੰਨਾ ਚਿਰ ਤਾਂ ਉਹਨਾਂ ਦੇ ਨਾਲ ਚੱਲੀ ਜਾਓ ਤੇ ਸਮਰਥਨ ਉਹ ਸਮਰਥਨ ਹੈ ਉਹਨਾਂ ਦਾ, ਜਦੋਂ ਉਹਨਾਂ ਤੋਂ ਪਾਸੇ ਹੋ ਜਾਓ ਫਿਰ ਉਹ ਕਹਿਣ ਲੱਗ ਜਾਂਦੇ ਆ ਜੀ ਇਹ ਫਲਾਣਾ ਜੀ, ਇਹ ਜਿਹੜਾ ਹੈਗਾ ਉਹਨੂੰ ਇਸ ਤਰੀਕੇ ਨਾਲ ਪੇਸ਼ ਕਰਦੇ ਹੈ ਕਿ ਉਸ ਦਾ ਜਿਹੜਾ ਹੈ ਉਸ ਨੂੰ ਖਤਮ ਕੀਤਾ ਜਾ ਸਕੇ। ਤੋ ਕੋਈ ਯੋਗਦਾਨ ਨਹੀਂ ਹੈ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਨਾ ਹੀ ਜਿਹੜਾ ਹੈ ਇਹ ਸ਼੍ਰੋਮਣੀ ਅਕਾਲੀ ਦਲ ਦਾ। ਜਦੋਂ ਤੋਂ ਇਹ ਲੋਕ ਕਾਬਜ਼ ਹੋਏ ਨੇ, ਇਹਨਾਂ ਦਾ ਸਿੱਖੀ ਦੇ ਲਈ ਕੋਈ ਯੋਗਦਾਨ ਨਹੀਂ, ਤੇ ਜਿਹੜਾ ਇਹ ਕਰਦੇ ਆ ਕੋਈ ਮਾੜਾ ਮੋਟਾ ਦਿਖਾਵੇ ਮਾਤਰ ਕਰਦੇ ਆ, ਉਹ ਦਿਖਾਵੇ ਲਈ ਕਰਦੇ ਆ ਤੇ ਆਪਦੀ ਖੁਦਗਰਜ਼ੀ ਲਈ ਕਰਦੇ ਆ।
ਐਡਵੋਕੇਟ ਸਾਹਿਬ, ਜਿੱਤ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੇ ਵੱਡੇ ਸਵਾਲ ਨੇ, ਕਹਿੰਦੇ ਅੰਮ੍ਰਿਤਪਾਲ ਸਿੰਘ ਦੀ ਜਿੱਤ ਤਾਂ ਹੋ ਗਈ, ਕੀ ਲੱਗਦਾ ਕਿ ਉਹਨਾਂ ਦੇ ਉੱਪਰ ਐਨ ਐਸ ਏ ਅਤੇ ਐਨ ਐਸ ਏ ਦੇ ਅਧੀਨ ਡਿਬਰੂਗੜ੍ਹ ਦੀ ਜੇਲ੍ਹ ਤੋਂ ਬੰਦ ਭਾਈ ਅੰਮ੍ਰਿਤਪਾਲ ਸਿੰਘ ਨੂੰ ਕੀ ਸੰਸਦ ਮੈਂਬਰ ਬਣਨ ਤੋਂ ਬਾਅਦ ਜੇਲ੍ਹ ਦੇ ਵਿੱਚੋਂ ਬਾਹਰ ਲਿਆਂਦਾ ਜਾ ਸਕਦਾ ਹੈ ਜੀ?
ਦੇਖੋ, ਇਸ ਦੇ ਵਿੱਚ ਕੋਈ ਸ਼ੱਕ ਸ਼ੁਬਾ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਹੜਾ ਜਨਤਾ ਨੇ ਇੱਕ ਬੜਾ ਫਤਵਾ ਦਿੱਤਾ, ਸੁਪਰੀਮ ਕੋਰਟ ਨੇ ਆਪਣੇ ਕਈ ਫੈਸਲਿਆਂ 'ਚ ਕਿਹਾ ਕਿ ਜਿਹੜਾ ਜਨਤਾ ਦਾ ਫਤਵਾ ਹੁੰਦਾ, ਜਿਹੜਾ ਜਨ ਆਦੇਸ਼ ਹੁੰਦਾ, ਇਹ ਸਾਡੇ ਫੈਸਲਿਆਂ ਤੋਂ ਵੀ ਵੱਡਾ ਹੈ। ਜਦੋਂ ਫੈਸਲਾ ਦਿੱਤਾ ਗਿਆ, ਇਹ ਵੋਟਾਂ ਦੇ ਰਾਹੀਂ ਕਾਨੂੰਨੀ ਪ੍ਰਕਿਰਿਆ ਦੇ ਰਾਹੀਂ ਫੈਸਲਾ ਦਿੱਤਾ ਗਿਆ ਤੇ ਦੋਹੇ ਸਰਕਾਰਾਂ, ਆਪ ਸਰਕਾਰ ਤੇ ਭਾਜਪਾ ਸਰਕਾਰ ਜਿਹੜੀਆਂ ਨੇ ਪੰਜਾਬ ਦੇ ਵਿੱਚੋਂ ਹਾਰ ਚੁੱਕੀਆਂ ਨੇ, ਤਾਂ ਨੈਤਿਕ ਤੌਰ ਤੇ ਜਿੱਥੇ ਉਹਨਾਂ ਦੀ ਹਾਰ ਹੋ ਗਈ ਉੱਥੇ ਕੋਈ ਕਾਨੂੰਨੀ ਨੁਕਤਾ ਹੋਵੇ ਨਾ ਹੋਵੇ, ਜਿਹੜਾ ਨੈਤਿਕ ਤੌਰ ਤੇ ਹਾਰ ਜਾਂਦਾ ਉਹ ਹਰ ਹਾਲਤ ਦੇ ਵਿੱਚ ਹਰ ਹੀਲੇ ਜਿਹੜਾ ਹੈ ਉਹ ਆਪਣੀ ਗਲਤੀ ਨੂੰ ਸਵੀਕਾਰ ਕਰਦਾ ਤੇ ਭਾਈ ਸਾਹਿਬ ਨੂੰ ਹਰ ਹਾਲ ਹਰ ਹੀਲੇ ਰਿਹਾ ਕੀਤਾ ਜਾਊਗਾ। ਤੇ ਮੈਨੂੰ ਲੱਗਦਾ ਕਿ ਇਹ ਸਾਰਾ ਕੁਛ ਜਿਹੜਾ ਹੈ ਜੂਨ ਮਹੀਨੇ ਦੇ ਵਿੱਚ ਹੋ ਜਾਣਾ।
ਕੀ ਪੰਜਾਬ ਸਰਕਾਰ ਜਿਹੜਾ ਉਹਨਾਂ ਦੇ ਵੱਲੋਂ ਕੇਸ ਦਾਇਰ ਕੀਤੇ ਗਏ ਨੇ, ਇਹਦੇ ਵਿੱਚ ਕੋਈ ਨਾ ਕੋਈ ਪੈਰ ਪਿੱਛੇ ਵੱਲ ਨੂੰ ਖਿੱਚ ਸਕਦੀ ਹੈ ਜੀ? ਜਿਸ ਤਰੀਕੇ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਜਿੰਨੇ ਵੀ ਕੇਸ ਹੈ ਇਹ ਝੂਠੇ ਹੈ, ਕੇਵਲ ਜਿਹੜਾ ਤਿੰਨ ਸੌ ਸੱਤ ਦਾ ਪਰਚਾ ਬਣਦਾ, ਲੱਗਦਾ ਕਿ ਇਹਦੇ ਵਿੱਚ ਕੋਈ ਫੇਰ ਬਦਲ ਹੋ ਸਕਦਾ ਆ?
ਦੇਖੋ, ਸਰਕਾਰ ਦੇ ਕੋਲੇ ਜੀ ਤਿੰਨ ਸੌ ਇੱਕੀ ਦਫਾ ਹੈਗੀ ਹੈ ਕ੍ਰਿਮੀਨਲ ਪ੍ਰੋਸੀਜਰ ਕੋਡ ਦੀ, ਜਾਬਤਾ ਫੌਜਦਾਰੀ ਦੀ, ਉਹਦੇ ਥੱਲੇ ਸਰਕਾਰ ਕੋਈ ਵੀ ਕੇਸ ਜਿਹੜਾ ਹੈ ਉਹ ਵਾਪਸ ਲੈ ਸਕਦੀ ਹੈ। ਤੇ ਕੇਸ ਤਾਂ ਮੁਕੰਮਲ ਤੌਰ ਤੇ ਝੂਠੇ ਹੈ। ਦੇਖੋ, ਬਾਘੇ ਪੁਰਾਣੇ ਵਾਲਾ ਕੇਸ ਬਣਾਇਆ ਕਿ ਭਾਈ ਸਾਹਿਬ ਨੇ ਹਥਿਆਰਬੰਦ ਬਗਾਵਤ ਦਾ ਐਲਾਨ ਕਰਤਾ ਸੀ ਸਰਕਾਰ ਦੇ ਖਿਲਾਫ, ਉਹ ਸੈਂਟਰ ਦੀ ਸਰਕਾਰ ਦੇ ਖਿਲਾਫ।
ਹੂੰ
ਕੋਈ ਅਜਿਹਾ ਐਲਾਨ ਨਹੀਂ ਹੋਇਆ, ਕੋਈ ਉਹਨਾਂ ਨੇ ਕਦੇ ਹਥਿਆਰ ਨਹੀਂ ਚੱਕੇ, ਕਦੇ ਹਥਿਆਰਾਂ ਦਾ ਜਿਹੜਾ ਹੈ ਇਸਤੇਮਾਲ ਨਹੀਂ ਕੀਤਾ। ਤੇ ਜਿਹੜਾ ਅਜਨਾਲੇ ਵਾਲਾ ਕੇਸ ਆ, ਉਹ ਕੋਈ ਕੇਸ ਹੀ ਨਹੀਂ ਹੈ। ਰੋਜ਼ਾਨਾ ਹੀ ਘਿਰਾਓ ਕੀਤਾ ਜਾਂਦਾ, ਕਿਸਾਨ ਯੂਨੀਅਨਾਂ ਕਰਦੀਆਂ ਨੇ, ਹੋਰ ਅੰਦੋਲਨਕਾਰੀ ਕਰਦੇ ਨੇ, ਉਹ ਧਰਨਾ ਦੇ ਕੇ ਬਹਿ ਜਾਂਦੇ ਨੇ ਉੱਥੇ। ਤੇ ਉਸ ਦੇ ਵਿੱਚ ਜਿਹੜਾ ਹੈ ਕਿਹਾ ਜਿਹਾ ਕੀ ਹੋ ਗਿਆ ਅਜਨਾਲੇ ਕੇਸ 'ਚ ਤਿੰਨ ਸੌ ਸੱਤ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈ।
ਹੂੰ
ਉਹ ਤਾਂ ਇੱਕ ਜਿਹੜੀ ਆਵਾਜ਼ ਨੂੰ ਦਬਾਉਣ ਲਈ, ਆਵਾਜ਼ ਨੂੰ ਕੁਚਲਣ ਦੇ ਲਈ ਇੱਕ ਐਸਾ ਜਿਹੜਾ ਸੀ ਢੰਗ ਵਰਤਾਇਆ ਕਿ ਉਹਦੇ 'ਚ ਤਿੰਨ ਸੌ ਸੱਤ ਬਣਾਤਾ। ਇਹ ਜਿਹੜਾ ਇਸ ਦੇ ਵਿੱਚ ਜਿਹੜਾ ਵੱਡਾ ਹਿੱਸਾ ਸੀਗਾ ਉਹ ਆਮ ਪਾਰਟੀ ਦਾ ਤੇ ਆਪਣਾ ਇਹ ਭਾਜਪਾ ਦਾ ਸੀਗਾ, ਤੇ ਕੋਈ ਉੱਥੇ ਜਿਹੜੀ ਕਿਸੇ ਦੇ ਸੱਟ ਨਹੀਂ ਮਾਰੀ, ਕਿਸੇ ਤੇ ਹਮਲਾ ਨਹੀਂ ਕਰਿਆ, ਸਗੋਂ ਅਮਨ ਅਮਾਨ ਕਾਇਮ ਰੱਖਿਆ ਤੇ ਥਾਣੇ ਤੇ ਕੋਈ ਕਬਜ਼ਾ ਨਹੀਂ ਕਰਿਆ। ਥਾਣੇ ਦੇ ਵਿੱਚ ਜਾ ਕੇ ਆਪਦੀਆਂ ਮੰਗਾਂ ਦਾ ਉਹ ਦੇ ਕੇ ਉਹ ਥਾਣੇ ਚੋਂ ਬਾਹਰ ਆ ਗਏ। ਇਹ ਸਾਰੀ ਕਹਾਣੀ ਝੂਠੀ ਬਣਾਈ ਹੋਈ ਹੈ, ਤਿੰਨ ਸੌ ਸੱਤ ਇਹ ਬਣਦਾ ਹੀ ਨਹੀਂ ਹੈ।
ਜੀ। ਭਾਈ ਅੰਮ੍ਰਿਤਪਾਲ ਸਿੰਘ ਦੇ ਜਿੱਤਣ ਤੋਂ ਬਾਅਦ ਕੇਵਲ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਇਕੱਲੇ ਜੇਲ੍ਹ ਤੋਂ ਬਾਹਰ ਆਉਣਗੇ ਜਾਂ ਉਹਨਾਂ ਦੇ ਨਾਲ ਜਿਹੜੇ ਸਾਥੀ ਨੇ, ਜਿਹੜੇ ਐਨ ਐਸ ਏ ਦੇ ਅਧੀਨ ਨੇ, ਉਹ ਵੀ ਬਾਹਰ ਆ ਸਕਦੇ ਜੀ ਇਹਦੇ ਨਾਲ ਨਾਲ?
ਦੇਖੋ, ਜਦੋਂ ਲੀਡਰ ਬਾਹਰ ਆਉਂਦੇ ਆ ਤੇ ਦੂਜਿਆਂ ਦਾ ਤਾਂ ਅੰਦਰ ਰਹਿਣ ਦਾ ਕੋਈ ਮਤਲਬ ਨਹੀਂ ਹੁੰਦਾ, ਉਹ ਤਾਂ ਨਾਲ ਦੀ ਨਾਲ ਹੀ ਬਾਹਰ ਆਉਣਗੇ। ਇਹਦੇ ਬਾਰੇ ਤਾਂ ਕੋਈ ਸ਼ੱਕ ਸ਼ੁਬਾ ਹੋਣਾ ਹੀ ਨਹੀਂ ਚਾਹੀਦਾ।
ਹੂੰ ਐਡਵੋਕੇਟ ਰਾਜਦੇਵ ਸਿੰਘ ਖਾਲਸਾ ਗੱਲ ਕਰਦੇ ਹੋ ਜੀ?
ਹਾਂਜੀ ਹਾਂਜੀ ਹਾਂਜੀ
ਖਾਲਸਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਖਾਲਸਾ ਜੀ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਅੰਮ੍ਰਿਤਪਾਲ ਸਿੰਘ ਦੇ ਇਲੈਕਸ਼ਨ ਦੇ ਵਿੱਚ ਬਹੁਤ ਵੱਡੀ ਲੀਡ ਦੇ ਨਾਲ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ, ਤੇ ਕਿਵੇਂ ਦੇਖਦੇ ਹੋ ਜੀ ਸਭ ਤੋਂ ਪਹਿਲਾਂ ਇਸ ਜਿੱਤ ਨੂੰ?
ਦੇਖੋ, ਇਹ ਜਿੱਤ ਜਿਹੜੀ ਹੈਗੀ ਹੈ ਇਹ ਲੋਕਾਂ ਦਾ, ਜਨਤਾ ਦਾ ਇੱਕ ਫਤਵਾ ਹੈ ਭਗਵੰਤ ਮਾਨ ਸਰਕਾਰ ਦੇ ਖਿਲਾਫ ਕਿ ਉਹਨਾਂ ਨੇ ਜਦੋਂ ਭਾਈ ਸਾਹਿਬ ਅੰਮ੍ਰਿਤ ਸੰਚਾਰ ਕਰ ਰਹੇ ਸੀ ਤੇ ਪੰਜਾਬ ਨੂੰ ਨਸ਼ਾ ਰਹਿਤ ਕਰ ਰਹੇ ਸੀ, ਤਾਂ ਬੜੇ ਬੇਈਮਾਨੀ ਢੰਗ ਦੇ ਨਾਲ ਭਾਈ ਸਾਹਿਬ ਨੂੰ ਇਸ ਲਈ ਗ੍ਰਿਫਤਾਰ ਕੀਤਾ ਗਿਆ ਕਿ ਅੰਮ੍ਰਿਤ ਸੰਚਾਰ ਜਿਹੜਾ ਹੈਗਾ ਉਹ ਬੰਦ ਕੀਤਾ ਜਾਵੇ ਤੇ ਪੰਜਾਬ ਨੂੰ ਨਸ਼ਾ ਰਹਿਤ ਜਿਹੜਾ ਹੈ ਸੂਬਾ ਬਣਾਉਣ ਦੇ ਰਾਹ ਵਿੱਚ ਵੱਡੀ ਰੁਕਾਵਟ ਪਾਈ ਜਾਵੇ। ਤੇ ਇਸ ਦੇ ਵਿੱਚ ਇਹਨਾਂ ਦਾ ਸਾਥ ਕੇਂਦਰ ਦੀ ਜਿਹੜੀ ਭਾਜਪਾ ਸਰਕਾਰ ਹੈ ਉਸਨੇ ਪੂਰੀ ਤੌਰ ਤੇ ਦਿੱਤਾ
ਜੀ।
ਸਕਦਾ ਸੀਗਾ ਭਾਈ ਸਾਹਿਬ ਨੂੰ। ਉਹ ਜਿਹੜੀ ਸੈਂਟਰ ਦੀ ਸਰਕਾਰ ਸੀ ਉਹਨਾਂ ਦੀ ਉੱਥੇ ਅੱਗੇ ਅਸਾਮ ਦੇ ਵਿੱਚ ਸਰਕਾਰ ਸੀ ਬੀਜੇਪੀ ਦੀ, ਤੇ ਉਹਨਾਂ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਸਾਹਿਬ ਨੂੰ ਭੇਜਿਆ ਤੇ ਦੋਹਾਂ ਦੇ ਖਿਲਾਫ ਜਨਤਾ ਨੇ ਵੱਡਾ ਫਤਵਾ ਦਿੱਤਾ। ਦੇਖੋ, ਤੇਰਾਂ ਸੀਟਾਂ ਚੋਂ ਕਹਿੰਦੇ ਸੀ ਤੇਰਾਂ ਦੀਆਂ ਤੇਰਾਂ ਲਾਵਾਂਗੇ ਆਮ ਪਾਰਟੀ, ਤੇ ਤਿੰਨ ਸੀਟਾਂ ਮਿਲੀਆਂ ਜਿਹਦੇ ਬਾਨਵੇਂ ਐਮ ਐਲ ਏ ਨੇ, ਤੇ ਭਾਜਪਾ ਦਾ ਜਿਹੜਾ ਸੀਗਾ ਉਹ ਪੱਤਾ ਪੰਜਾਬ ਦੇ ਵਿੱਚੋਂ ਸਾਫ਼ ਹੋ ਗਿਆ। ਸੋ ਅਜਿਹੀ ਹਾਲਤ ਦੇ ਵਿੱਚ ਇੱਕ ਫਤਵਾ ਦੇਤਾ ਜਿਹੜਾ ਕਿ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ ਨਾਲ ਲਿਖਿਆ ਜਾਊਗਾ ਕਿ ਜਿਹੜੀ ਕਾਲੀ ਕਰਤੂਤ ਕਰੀ ਸੀ ਇਹ ਸਰਕਾਰ ਨੇ ਇੱਥੇ ਪੰਜਾਬ ਦੇ ਵਿੱਚ, ਉਹ ਕਾਲੀ ਕਰਤੂਤ ਦੇ ਖਿਲਾਫ ਫਤਵਾ ਦੇ ਕੇ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਤਾ। ਤੋਂ ਇੱਕ ਬਹੁਤ ਵੱਡੀ ਇਤਿਹਾਸਕ ਘਟਨਾ ਹੈ ਜਿਸ ਨੂੰ ਇਤਿਹਾਸ ਤੋਂ ਵੱਖਰਾ ਨਹੀਂ ਕੀਤਾ ਜਾ ਸਕਦਾ ਤੇ ਹਮੇਸ਼ਾ ਇਤਿਹਾਸ ਦਾ ਸੁਨਹਿਰੀ ਹਿੱਸਾ ਰਹੂਗੀ।
ਜੀ। ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਤੋਂ ਬਾਅਦ ਤੁਹਾਡੀ ਗੱਲਬਾਤ ਹੋਈ ਜੀ ਇਸ ਗੱਲ ਨੂੰ ਲੈ ਕੇ ਜਾਂ ਜਿਹੜੀ ਅਗਲੀ ਭਵਿੱਖ ਦੀ ਰੂਪਰੇਖਾ ਕੋਈ ਹੋ ਸਕਦੀ ਹੈ, ਇਸ ਦੇ ਬਾਬਤ ਕੋਈ ਚਰਚਾ ਹੋਈ ਜੀ ਤੁਹਾਡੀ?
ਮੈਂ ਅੱਜ ਹੀ ਮਿਲਿਆ ਜੀ, ਮੈਂ ਡਿਬਰੂਗੜ੍ਹ ਤੋਂ ਬੋਲ ਰਿਹਾ ਤੁਹਾਡੇ ਨਾਲ, ਤੇ ਅੱਜ ਹੀ ਮੇਰੀ ਮੁਲਾਕਾਤ ਸੀ ਪੰਜ ਤਰੀਕ ਨੂੰ, ਪਹਿਲਾਂ ਹੀ ਮਿੱਥੀ ਹੋਈ ਸੀ। ਇਸ ਤੋਂ ਪਹਿਲਾਂ ਮੈਂ ਅਠਾਰਾਂ ਤਰੀਕ ਨੂੰ ਮਿਲਿਆ ਸੀ, ਅਠਾਰਾਂ ਮਈ ਨੂੰ, ਤੇ ਅਠਾਰਾਂ ਮਈ ਨੂੰ ਸਾਡੀ ਤਰੀਕ ਜਿਹੜੀ ਆ ਉਹ ਪੰਜ ਤੈਅ ਹੋ ਗਈ ਸੀ ਕਿ ਪੰਜ ਤਰੀਕ ਨੂੰ ਮਿਲਣਾ। ਅੱਜ ਹੀ ਮੁਲਾਕਾਤ ਕੀਤੀ ਹੈ ਮੈਂ ਡਿਬਰੂਗੜ੍ਹ ਸੈਂਟਰਲ ਜੇਲ੍ਹ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨਾਲ।
ਇਹ ਕਿਸ ਤਰ੍ਹਾਂ ਦੇ ਮਤਲਬ ਉਹਨਾਂ ਦੇ ਵੱਲੋਂ ਜਿਹੜੇ ਸੁਝਾਅ ਨੇ ਜਾਂ ਜਿਹੜੀ ਪੰਜਾਬ ਨੂੰ ਲੈ ਕੇ ਜਾਂ ਪੰਜਾਬ ਦੀ ਜਿਹੜੀ ਪੰਥਕ ਪੋਲੀਟਿਕਸ ਹੈ ਉਹਦੇ ਬਾਰੇ, ਫਿਰ ਉਹਦੇ ਬਾਰੇ ਵੀ ਕੋਈ ਚਰਚਾ ਹੋਈ, ਕਿਸ ਤਰ੍ਹਾਂ ਦੀ ਰਾਏ ਨਜ਼ਰ ਆਉਂਦੀ ਹੈ ਜੀ ਉਹਨਾਂ ਦੀ?
ਹਾਂਜੀ ਹਾਂ, ਪੂਰੀ ਚਰਚਾ ਹੋਈ। ਦੇਖੋ, ਭਾਈ ਸਾਹਿਬ ਇਹ ਗੱਲ ਕਹਿ ਰਹੇ ਸੀ ਕਿ ਖਾਲਸਾ ਪੰਥ ਦੀਆਂ ਦੋ ਜਿਹੜੀਆਂ ਨੇ ਸਿਰਮੌਰ ਸੰਸਥਾਵਾਂ ਨੇ, ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਬੜੀ ਕੁਰਬਾਨੀ ਦੇ ਪਿੱਛੋਂ ਹੋਂਦ ਵਿੱਚ ਆਈ ਸੀ, ਤੇ ਦੂਸਰੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਸਿੱਖਾਂ ਦੇ ਪ੍ਰਤੀਨਿਧ ਦੇ ਤੌਰ ਤੇ ਹੋਂਦ ਵਿੱਚ ਆਈ ਸੀ। ਅੱਜ ਦੋਹੇ ਸਿਰਮੌਰ ਜਥੇਬੰਦੀਆਂ ਤੇ ਜਿਹੜਾ ਹੈ ਸਿੱਖ ਵਿਰੋਧੀਆਂ ਦਾ ਜਿਹੜਾ ਕਬਜ਼ਾ ਕੀਤਾ ਹੋਇਆ, ਬੇਸ਼ੱਕ ਉਹ ਸਿੱਖੀ ਦੇ ਭੇਸ ਵਿੱਚ ਨੇ, ਪਰੰਤੂ ਅਸਲ ਦੇ ਵਿੱਚ ਉਹ ਸਿੱਖਾਂ ਦਾ ਘਾਣ ਕਰ ਰਹੇ ਨੇ, ਸਿੱਖਾਂ ਤੇ ਜ਼ੁਲਮ ਕਰ ਰਹੇ ਨੇ। ਤੇ ਉਹਨਾਂ ਨੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਸ ਨੂੰ ਐਸੀ ਸੰਸਥਾ ਬਣਾ ਰੱਖਿਆ ਕਿ ਉਹ ਸੰਸਥਾ ਨੂੰ ਸਿੱਖਾਂ ਦੇ ਖਿਲਾਫ ਜਿਹੜਾ ਹੈਗਾ ਉਹ ਇਸਤੇਮਾਲ ਕੀਤਾ ਜਾ ਰਿਹਾ। ਇਸੇ ਤਰ੍ਹਾਂ ਹੀ ਸ਼੍ਰੋਮਣੀ ਅਕਾਲੀ ਦਲ ਤੇ ਵੀ ਇਹਨਾਂ ਦਾ ਹੀ ਕਬਜ਼ਾ, ਜਿਨ੍ਹਾਂ ਦੇ ਵਿੱਚ ਨਾ ਉਹਨਾਂ 'ਚ ਸਿੱਖੀ ਜਜ਼ਬਾ ਹੈ, ਨਾ ਸਿੱਖੀ ਰਹਿਤ ਮਰਿਆਦਾ ਹੈ। ਸਗੋਂ ਉਹ ਸਿੱਖ ਵਿਰੋਧੀ ਤਾਕਤਾਂ ਨਾਲ ਮਿਲ ਕੇ ਦੋਹੇ ਸੰਸਥਾਵਾਂ ਤੇ ਕਬਜ਼ ਹੋ ਕੇ ਸਿੱਖੀ ਦਾ ਵੱਡੇ ਪੱਧਰ ਤੇ ਘਾਣ ਕਰ ਰਹੇ ਨੇ। ਇਹ ਦੋਹੇ ਸੰਸਥਾਵਾਂ ਨੂੰ ਆਜ਼ਾਦ ਕਰਾਉਣਾ, ਤੇ ਭਾਈ ਸਾਹਿਬ ਨੇ ਕਿਹਾ ਕਿ ਉਹਨਾਂ ਦਾ ਇਹ ਪਹਿਲਾ ਕਦਮ ਹੈ ਕਿ ਇਸ ਦੀ ਅਗਵਾਈ ਯੋਗ ਸਿੱਖਾਂ ਨੂੰ ਦਿੱਤੀ ਜਾਵੇ।
ਖਾਲਸਾ ਜੀ, ਜਿਵੇਂ ਤੁਸੀਂ ਇਸ ਗੱਲ ਦਾ ਕਿਤੇ ਨਾ ਕਿਤੇ ਕਹਿ ਸਕਦੇ ਕਿ ਰਿਐਕਟ ਕੀਤਾ ਕਿ ਜਿਹੜੀਆਂ ਪੰਥ ਵਿਰੋਧੀ ਤਾਕਤਾਂ ਨੇ ਉਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਹੈ, ਪਰ ਵਿਰੋਧੀ ਕਿਤੇ ਨਾ ਕਿਤੇ ਸਵਾਲ ਇਹ ਵੀ ਕਰ ਦਿੰਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ ਦਾ ਸਮਰਥਨ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਤੇ ਜਿੰਨੇ ਵੀ ਪੀੜਤ ਐਨ ਐਸ ਏ ਤੋਂ ਨੌਜਵਾਨ ਨੇ ਉਹਨਾਂ ਨੂੰ ਸਮਰਥਨ ਵੀ ਮਿਲਿਆ ਮੋਰਚੇ ਦੇ ਦੌਰਾਨ।
ਦੇਖੋ, ਇਹ ਗੱਲ ਜਿਹੜੀ ਹੈ ਕੋਈ ਆਪਦੀ ਗਰਜ ਨਾਲ ਕਿਸੇ ਨੇ ਕੀਤਾ ਹੋਵੇ, ਪਰੰਤੂ ਜਿਹੜਾ ਹੈ ਕਦੇ ਵੀ ਉਹਨਾਂ ਨੇ ਸਿੱਖ ਸਿਧਾਂਤਾਂ ਨੂੰ, ਸਿੱਖ ਮਰਿਆਦਾ ਨੂੰ, ਸਿੱਖ ਸੰਘਰਸ਼ ਨੂੰ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸ਼੍ਰੋਮਣੀ ਅਕਾਲੀ ਦਲ ਨੇ ਸਮਰਥਨ ਨਹੀਂ ਦਿੱਤਾ। ਜਿੰਨਾ ਚਿਰ ਤਾਂ ਉਹਨਾਂ ਦੇ ਨਾਲ ਚੱਲੀ ਜਾਓ ਤੇ ਸਮਰਥਨ ਉਹ ਸਮਰਥਨ ਹੈ ਉਹਨਾਂ ਦਾ, ਜਦੋਂ ਉਹਨਾਂ ਤੋਂ ਪਾਸੇ ਹੋ ਜਾਓ।